ਉਹ ਲੋਕ ਜਿਨ੍ਹਾਂ ਨੂੰ ਲੋਕ ਲਾਵਾਰਸ ਕਹਿੰਦੇ ਨੇ, ਉਹ ਲਾਵਾਰਸ ਕਿੱਦਾਂ ਹੋ ਸਕਦੇ ਆ? ਉਹਨਾਂ ਦੇ ਨਾਨਕੇ ਵੀ ਹੋਣਗੇ, ਉਹਨਾਂ ਦੇ ਦਾਦਕੇ ਵੀ ਹੋਣਗੇ, ਭੂਆ, ਮਾਮੇ, ਮਾਸੀਆਂ, ਚਾਚੇ, ਤਾਏ ਵੀ ਹੋਣਗੇ, ਪਰ ਉਹ ਕਿੱਥੇ ਚਲੇ ਗਏ ਸਭ ਲੋਕ? ਘਰ ਦੇ ਵਿੱਚ ਕੋਈ ਪਾਣੀ ਦੀ ਪਾਈਪ ਲੀਕ ਹੋ ਜਾਵੇ, ਆਪਾਂ ਨੂੰ ਪਾਈਪ ਬਦਲਣ ਦੀ ਲੋੜ ਆ, ਨਾ ਕਿ ਉਹਦੇ ਥੱਲੇ ਆਪਾਂ ਇੱਕ ਬਾਲਟੀ ਰੱਖ ਦਈਏ। ਬਾਲਟੀਆਂ ਕਿੰਨੀਆਂ ਕੁ ਭਰੀ ਚੱਲਾਂਗੇ? ਇੱਦਾਂ ਹੀ ਸਾਨੂੰ ਐਂ ਫੀਲ ਹੋਣ ਲੱਗ ਗਿਆ ਵੀ ਅਸੀਂ ਸਿਰਫ ਇੱਕ ਟੈਂਪਰੇਰੀ ਬੇਸ 'ਤੇ ਕੰਮ ਕਰ ਰਹੇ ਹਾਂ, ਅਸੀਂ ਇੱਕ ਬਾਲਟੀ ਦਾ ਕੰਮ ਕਰ ਰਹੇ ਹਾਂ। ਜੋ ਇਹ ਹਾਲਾਤ ਨੇ, ਕੋਈ ਘਰੋਂ ਕੱਢ ਦਿੰਦਾ ਜਾਂ ਉਹ ਛੱਡ ਦਿੰਦਾ, ਅਸੀਂ ਉਹਨੂੰ ਸਾਂਭ ਲੈਂਦੇ ਹਾਂ। ਜੇ ਤੁਸੀਂ ਮਦਦ ਕਰਨੀ ਹੋਈ ਆ, ਜੇ ਤੁਸੀਂ ਸੇਵਾ ਕਰਨੀ ਹੋਈ ਆ, ਜੇ ਤੁਸੀਂ ਦਸਵੰਧ ਦਾ ਖਰਚ ਲਾਉਣਾ ਹੀ ਆ, ਫਿਰ ਆਪਣੇ ਹੱਥੀਂ ਆਪਣੇ ਪਿੰਡ 'ਚ, ਆਪਣੇ ਪਰਿਵਾਰ 'ਚ, ਆਪਣੀ ਰਿਸ਼ਤੇਦਾਰੀ 'ਚ ਕਿਉਂ ਨਹੀਂ ਲਾਉਂਦੇ? ਕੋਈ ਇੱਕ ਬੰਦਾ ਵੀ ਆਪਣੇ ਪਿੰਡ ਦੀ ਜਾਂ ਆਪਣੇ ਰਿਸ਼ਤੇਦਾਰੀ ਵਾਲੇ ਦੀ ਕਿਸੇ ਦੀ ਬਾਂਹ ਫੜ ਲਵੇ ਤਾਂ ਇਹਨਾਂ ਆਸ਼ਰਮਾਂ ਦੀ, ਇਹਨਾਂ ਸ਼ੈਲਟਰਾਂ ਦੀ ਸਾਡੇ ਪੰਜਾਬ ਨੂੰ ਲੋੜ ਨਾ ਪਵੇ। ਅੱਜ ਜੇ ਤੁਹਾਡਾ ਬੱਚਾ ਡਾਕਟਰ ਬਣਨਾ ਚਾਹੁੰਦਾ ਤਾਂ ਡੇਢ ਕਰੋੜ ਰੁਪਈਆ ਖਰਚਾ ਆਊਗਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਤੁਹਾਡੇ ਬੱਚੇ ਨੂੰ ਸੀਟ ਲੈਣ ਲਈ। ਤੇ ਡੇਢ ਕਰੋੜ ਲਾ ਕੇ ਜਿਹੜਾ ਡਾਕਟਰ ਬਣੂ, ਉਹ ਸੇਵਾ ਨਹੀਂ ਕਰੂਗਾ, ਉਹ ਰੱਬ ਨਹੀਂ ਬਣੂ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ, manukhta di sewa ਪਰਿਵਾਰ ਦਾ supneya da ghar ਬੰਦ ਹੋ ਜਾਵੇ, ਢਹਿ ਢੇਰੀ ਹੋ ਜਾਵੇ, ਉਹਦੀ ਲੋੜ ਨਾ ਪਵੇ ਸਮਾਜ ਨੂੰ ਕਦੇ ਵੀ। ਸਾਨੂੰ ਇੱਕ ਵੀ ਕੋਈ ਕਾਲ ਨਾ ਆਵੇ, ਸਾਨੂੰ ਕਿਸੇ ਨੂੰ ਲੈ ਕੇ ਨਾ ਆਉਣਾ ਪਵੇ। ਅੱਜ ਤੋਂ ਦਸ ਸਾਲਾਂ ਬਾਅਦ ਅੱਠ ਸੌ ਬੰਦੇ ਦੀ ਥਾਂ ਤੇ ਅੱਠ ਹਜ਼ਾਰ ਬੰਦੇ ਦਾ ਵੀ ਉਹ ਉੱਥੇ ਇੰਤਜ਼ਾਮ ਹੋ ਜੂ, ਬਿਲਡਿੰਗਾਂ ਵੀ ਬਣ ਜਾਣਗੀਆਂ, ਕਪੈਸਿਟੀ ਵੀ ਬਣ ਜੂ, ਤੁਹਾਡੇ ਵਰਗੇ ਭੈਣ ਭਰਾ ਮਦਦ ਵੀ ਕਰ ਦੇਣਗੇ। ਕੀ ਅੱਠ ਹਜ਼ਾਰ ਬੰਦੇ ਨੂੰ ਰੱਖਣ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਲੋੜਵੰਦ ਨਹੀਂ ਹੋਊਗਾ? ਸਾਡੇ ਪਰਿਵਾਰ ਦੇ ਵਿੱਚ ਇੱਕ ਸੌ ਸੱਠ ਤੋਂ ਵੱਧ ਸਾਡੀਆਂ ਭੈਣਾਂ ਤੇ ਮਾਤਾਵਾਂ ਰਹਿੰਦੀਆਂ। ਉਹ ਲੋਕ ਜਿਨ੍ਹਾਂ ਨੂੰ ਲੋਕ ਲਾਵਾਰਸ ਕਹਿੰਦੇ ਨੇ, ਹਰ ਰੋਜ਼ ਸੱਤਰ ਅੱਸੀ ਕਾਲਾਂ ਸਾਨੂੰ ਇੱਦਾਂ ਦੀਆਂ ਆਉਂਦੀਆਂ ਵੀ ਇੱਥੇ ਕੋਈ ਬੰਦਾ ਪਿਆ ਬਾਪੂ, ਇੱਥੇ ਕੋਈ ਬਜ਼ੁਰਗ, ਇੱਕ ਮਾਂ ਪਈ ਹੈ, ਇੱਥੇ ਕੋਈ ਬੱਚਾ ਵਾ, ਜਿਹਨੂੰ ਅਸੀਂ ਇੱਕ ਦੇ ਦੋ ਬਣਾ ਸਕਦੇ ਹਾਂ, ਦੋ ਦੇ ਚਾਰ ਬ੍ਰਾਂਚਾਂ ਖੋਲ੍ਹ ਦਈਏ ਆਪਾਂ ਤਾਂ, ਪਰ ਹੱਲ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਧੰਨਵਾਦ ਕਰਦਾ ਸਾਡੇ ਪ੍ਰਬੰਧਕ ਵੀਰਾਂ ਦਾ ਜਿਨ੍ਹਾਂ ਨੇ ਇਹ ਸਾਰਾ ਪ੍ਰਬੰਧ ਕੀਤਾ। ਇੱਥੇ ਸਾਡਾ ਛੋਟਾ ਭਰਾ ਪਰਮੀਤ, ਗੁਰਪ੍ਰੇਮ ਸਿੰਘ ਤੇ ਬਿੱਟੇ ਵੀਰ ਹੁਣੀ ਤੇ ਬਾਕੀ ਸਾਰੇ ਪ੍ਰਬੰਧਕਾਂ ਦਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਅੱਜ ਤੁਹਾਡੇ ਨਾਲ ਇੱਥੇ ਮਿਲ ਕੇ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨ ਦਾ ਇਹ ਪਲੇਟਫਾਰਮ ਸਾਨੂੰ ਮੁਹੱਈਆ ਕਰਾਇਆ। ਤੇ ਜਿੰਨੇ ਵੀ ਭੈਣ ਭਰਾ ਇੱਥੇ ਆਏ ਨੇ ਉਹਨਾਂ ਨੂੰ ਜੀ ਆਇਆਂ ਨੂੰ ਤੇ ਧੰਨਵਾਦ। ਜਿੱਦਾਂ ਬਾਈ ਜੀ ਉਹਨਾਂ ਨੇ ਗੱਲ ਕੀਤੀ ਆ, ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿੱਦਾਂ ਇਹ ਸੇਵਾ ਚੱਲ ਰਹੀ ਹੈ, ਕਿੱਦਾਂ ਇਹ ਸੇਵਾ ਸ਼ੁਰੂ ਹੋਈ ਆ। ਮੈਂ ਉਹ ਸਾਰੀਆਂ ਜਾਣਕਾਰੀਆਂ ਤੁਹਾਡੇ ਨਾਲ ਪਹਿਲਾਂ ਹੀ ਸਾਂਝੀਆਂ ਅਸੀਂ ਕਰਦੇ ਹਾਂ, ਤੁਸੀਂ ਦੇਖਦੇ ਹੋ ਸਾਡੇ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਵੀ। ਮੈਂ ਗੱਲ ਉੱਥੋਂ ਸ਼ੁਰੂ ਕਰਾਂਗਾ ਜਿੱਥੋਂ ਜਿਸ ਕਾਰਨ ਅੱਜ ਆਪਾਂ ਸਾਰੇ ਇਕੱਤਰ ਹੋਏ ਹਾਂ ਇੱਥੇ। ਅੱਜ ਸਾਡੇ manukhta di sewa ਪਰਿਵਾਰ ਦੇ ਵਿੱਚ ਅੱਠ ਸੌ ਤੋਂ ਪਲੱਸ ਮੈਂਬਰ ਉਸ ਘਰ ਦੇ ਵਿੱਚ ਇੱਕ ਛੱਤ ਦੇ ਹੇਠ ਰਹਿੰਦੇ ਹਾਂ ਅਸੀਂ। ਸਾਡਾ ਪਿੰਡ ਆ ਹਸਨਪੁਰ, ਪਿੰਡ ਦੇ ਬਾਹਰਲੇ ਪਾਸੇ ਖੇਤ ਦੇ ਵਿੱਚ ਹੀ ਇਹ supneya da ghar ਬਣਾਇਆ। ਸਾਡੇ ਪਿੰਡ ਦੇ ਵਿੱਚ ਬਾਰਾਂ ਸੌ ਵੋਟ ਸੀ, ਪਰ ਅੱਜ ਉੱਥੇ ਪੰਜ ਸੌ ਵੋਟ ਹੀ ਆ ਜਿਹੜੀ ਉੱਥੇ ਰਹਿ ਰਹੇ ਨੇ ਲੋਕ। ਬਾਕੀ ਪੂਰੇ ਪਿੰਡ ਵਿੱਚ ਪੰਜ ਸੌ ਬੰਦਾ ਵਾ ਤੇ ਸਾਡੇ ਘਰ ਦੇ ਵਿੱਚ ਅੱਠ ਸੌ ਤੋਂ ਪਲੱਸ ਮੈਂਬਰ ਰਹਿੰਦੇ ਅਸੀਂ। ਇੱਕ ਪਿੰਡ ਵੱਸਦਾ ਉੱਥੇ ਸਾਡਾ, ਤੇ ਉਸ ਘਰ ਦੀਆਂ ਸਾਰੀਆਂ ਜ਼ਰੂਰਤਾਂ ਸੱਚੇ ਪਾਤਸ਼ਾਹ waheguru ਆਪ ਸੰਗਤ ਦੇ ਰੂਪ ਵਿੱਚ ਆ ਕੇ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਦੇ ਨੇ। ਅੱਜ ਤੱਕ ਪੰਜ ਹਜ਼ਾਰ ਤੋਂ ਪਲੱਸ ਜਿਹੜੇ ਮੈਂਬਰ ਆ ਉਹ ਆਪੋ ਆਪਣੇ ਘਰਾਂ ਨੂੰ ਜਾ ਚੁੱਕੇ ਨੇ, ਜਾਂ ਠੀਕ ਹੋ ਕੇ, ਜਾਂ ਉਹਨਾਂ ਦੀ ਫੈਮਲੀਆਂ ਨੇ ਐਕਸੈਪਟ ਕਰ ਲਿਆ, ਕੋਈ ਰੇਹੜੀ ਪਾ ਲਈ, ਕੋਈ ਰਿਕਸ਼ਾ ਚਲਾਉਣ ਲੱਗ ਗਿਆ, ਯਾਨੀ ਕਿ ਆਪਣੀ ਕਿਰਤ ਕਮਾਈ ਕਰਨ ਲੱਗ ਗਏ ਤੇ ਉਹ ਆਪਣਾ ਜੀਵਨ ਆ ਜਿਹੜਾ ਉਹ ਮੁੱਖ ਧਾਰਾ ਦੇ ਵਿੱਚ ਲੈ ਕੇ ਚਲੇ ਗਏ। ਤੇ ਸੱਤ ਸੌ ਤੋਂ ਵੱਧ ਮੈਂਬਰਾਂ ਦੀ ਸਾਡੇ ਪਰਿਵਾਰ ਦੇ ਵਿੱਚ ਮੌਤ ਵੀ ਹੋ ਚੁੱਕੀ ਹੈ ਹੁਣ ਤੱਕ, ਜਿਨ੍ਹਾਂ ਦੇ ਸ਼ਮਸ਼ਾਨ ਘਾਟ ਦੇ ਵਿੱਚ ਪਿੰਡ ਹਸਨਪੁਰ ਦੇ ਉਹਨਾਂ ਦੇ ਸੰਸਕਾਰ ਕੀਤੇ ਜਾਂਦੇ ਆ ਤੇ ਉਹਨਾਂ ਦੀਆਂ ਆਤਮਾ ਦੀ ਸ਼ਾਂਤੀ ਵਾਸਤੇ ਸਹਿਜ ਪਾਠ ਦੇ ਪਾਠ ਪ੍ਰਕਾਸ਼ ਕਰਾ ਕੇ ਗੁਰੂ ਘਰ ਦੇ ਵਿੱਚ ਭੋਗ ਪਾਏ ਜਾਂਦੇ ਆ। ਇਹ ਸਾਰੇ ਕਾਰਜ ਚੱਲਦਿਆਂ ਸਾਡੇ ਕੋਲੇ ਅੱਜ ਬਤਾਲੀ, ਬਿਆਲੀ ਬੱਚੇ ਨੇ, ਬੱਚੀਆਂ ਨੇ, ਜਿਹੜੇ ਸਾਨੂੰ ਪਾਪਾ ਕਹਿ ਕੇ ਸੰਬੋਧਨ ਕਰਦੇ ਨੇ ਤੇ ਉਹ ਬੱਚੇ ਬੱਚੀਆਂ ਸਕੂਲੇ ਪੜ੍ਹਦੇ ਨੇ, ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਦੇ ਵਿਦਿਆਰਥੀ ਨੇ। ਸਾਡੇ ਘਰ ਦੀਆਂ ਧੀਆਂ ਹਰੇਕ ਕਲਾਸ ਦੇ ਵਿੱਚ ਜਿਹੜੀ ਜਿਹੜੀ 'ਚ ਪੜ੍ਹਦੀਆਂ, ਫਸਟ, ਸੈਕਿੰਡ, ਥਰਡ ਆਉਂਦੀਆਂ। ਸਾਡੇ ਉਸ ਘਰ ਦੇ ਬੱਚੇ ਜਿਹੜੀ ਜਿਹੜੀ ਕਲਾਸ 'ਚ ਪੜ੍ਹਦੇ ਆ ਪੁਜੀਸ਼ਨਾਂ ਲੈ ਕੇ ਆਉਂਦੇ ਨੇ। ਗੇਮਾਂ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਮੈਡਲ ਜਿੱਤ ਕੇ ਲੈ ਕੇ ਆਉਣੇ, ਹਰ ਸਾਲ ਅਸੀਂ ਸਾਰੇ ਸ਼ੇਅਰ ਕਰਦੇ ਰਹਿੰਦੇ ਹਾਂ। ਸਾਡੇ ਕੋਲੇ ਤੀਹ ਤੋਂ ਵੱਧ ਡਿਸੇਬਲ ਬੱਚੇ ਨੇ ਜਿਹੜੇ ਔਟਿਜ਼ਮ ਵਾਲੇ ਜਾਂ ਹੋਰ ਕਿਸੇ ਸਮੱਸਿਆ ਦੇ ਕਾਰਨ ਉਹਨਾਂ ਦੇ ਮਾਂ-ਬਾਪ ਵੱਲੋਂ ਉਹਨਾਂ ਨੂੰ ਛੱਡ ਦਿੱਤਾ ਗਿਆ। ਸਾਡੇ ਕੋਲੇ ਕਰੀਬ ਅੱਸੀ ਬਿਆਸੀ ਉਹ ਮੈਂਬਰ ਨੇ ਜਿਹੜੇ ਘਰਾਂ ਦੇ ਵਿੱਚ ਸੰਗਲਾਂ ਦੇ ਨਾਲ ਬੰਨੇ ਹੋਏ ਸੀ, ਕਹਿੰਦੇ ਜੀ ਇਹ ਮੈਂਟਲੀ ਅਪਸੈਟ ਨੇ। ਅੱਜ ਉਹ ਸਾਡੇ ਨਾਲ ਸੁਪਨਿਆਂ ਦੇ ਘਰ ਵਿੱਚ ਇੱਕ ਸੁਪਨਿਆਂ ਵਰਗਾ ਜੀਵਨ ਬਤੀਤ ਕਰ ਰਹੇ ਆ। ਕਦੇ ਕਿਸੇ ਨੂੰ ਉਹ ਮਾਰਦੇ ਨਹੀਂ, ਕੁੱਟਦੇ ਨਹੀਂ, ਕਦੇ ਉਹਨਾਂ ਨੇ ਭੰਨ ਤੋੜ ਨਹੀਂ ਕੀਤੀ। ਸਾਡੇ ਨਾਲ ਉਹ ਉਲਟਾ ਸੇਵਾ ਕਰਾਉਂਦੇ ਆ। ਸਾਡੇ ਕੋਲੇ ਚਾਰ ਮੈਂਬਰ ਇਸ ਤਰ੍ਹਾਂ ਦੇ ਆ ਜਿਨ੍ਹਾਂ ਨੇ ਮਰਡਰ ਕੀਤੇ ਹੋਏ ਆ। ਕਿਸੇ ਨੇ ਆਪਣੇ ਬਾਪ ਨੂੰ ਮਾਰਿਆ, ਕਿਸੇ ਨੇ ਆਪਣੀ ਮਾਂ ਨੂੰ ਮਾਰਿਆ ਹੋਇਆ, ਇੱਕ ਵੀਰ ਆ ਉਹਨੇ ਆਪਣੀ ਦਾਦੀ ਨੂੰ ਮਾਰਿਆ ਹੋਇਆ। ਉਹ ਵੀ ਸਾਡੇ ਨਾਲ ਸੇਵਾ ਕਰਾਉਂਦੇ ਆ। ਸਾਡੇ ਪਰਿਵਾਰ ਦੇ ਵਿੱਚ ਇੱਕ ਸੌ ਸੱਠ ਤੋਂ ਵੱਧ ਸਾਡੀਆਂ ਭੈਣਾਂ ਤੇ ਮਾਤਾਵਾਂ ਰਹਿੰਦੀਆਂ ਵਾ। ਉਹ ਲੋਕ ਜਿਨ੍ਹਾਂ ਨੂੰ ਲੋਕ ਲਾਵਾਰਸ ਕਹਿੰਦੇ ਨੇ, ਉਹ ਲਾਵਾਰਸ ਕਿੱਦਾਂ ਹੋ ਸਕਦੇ ਆ? ਉਹਨਾਂ ਦੇ ਨਾਨਕੇ ਵੀ ਹੋਣਗੇ, ਉਹਨਾਂ ਦੇ ਦਾਦਕੇ ਵੀ ਹੋਣਗੇ, ਭੂਆ, ਮਾਮੇ, ਮਾਸੀਆਂ, ਚਾਚੇ, ਤਾਏ ਵੀ ਹੋਣਗੇ, ਪਰ ਉਹ ਕਿੱਥੇ ਚਲੇ ਗਏ ਸਭ ਉਹ ਲੋਕ?
ਅੱਜ ਤੋਂ ਕਰੀਬ ਦਸ ਸਾਲ ਪਹਿਲਾਂ ਦੋ ਹਜ਼ਾਰ ਸੋਲਾਂ ਜਦੋਂ ਇਹ ਸੇਵਾ ਸ਼ੁਰੂ ਹੋਈ ਸੀ, ਅਸੀਂ ਵੀ ਮੂੜ ਮੱਤ ਦੇ ਵਿੱਚ ਸੀ, ਅਣਜਾਣ ਸੀ, ਸਮਝ ਨਹੀਂ ਸੀ, ਸੋਝੀ ਨਹੀਂ ਸੀ। ਲੋਕ ਐਪਰੀਸ਼ੀਏਟ ਕਰਦੇ ਸੀ, ਅਸੀਂ ਆਪਣੇ ਆਪ ਨੂੰ ਬਹੁਤ ਭਾਗਾਂ ਵਾਲਾ ਸਮਝਦੇ ਹਾਂ ਅੱਜ ਵੀ ਤੇ ਉਦੋਂ ਵੀ ਸਮਝਦੇ ਸੀ। ਪਰ ਸਮੇਂ ਦੇ ਨਾਲ ਨਾਲ ਸਾਨੂੰ ਕੁਝ ਚੀਜ਼ਾਂ ਦੀ ਸਮਝ ਆਈ ਤੇ ਸਾਨੂੰ ਤਕਲੀਫ ਦੇਣ ਲੱਗੀਆਂ ਕੁਝ ਚੀਜ਼ਾਂ, ਵੀ ਆਪਣੇ ਘਰ ਦੇ ਵਿੱਚ ਕੋਈ ਪਾਣੀ ਦੀ ਪਾਈਪ ਲੀਕ ਹੋ ਜਾਵੇ, ਆਪਾਂ ਨੂੰ ਪਾਈਪ ਬਦਲਣ ਦੀ ਲੋੜ ਆ, ਨਾ ਕਿ ਉਹਦੇ ਥੱਲੇ ਆਪਾਂ ਇੱਕ ਬਾਲਟੀ ਰੱਖ ਦਈਏ। ਬਾਲਟੀਆਂ ਕਿੰਨੀਆਂ ਕੁ ਭਰੀ ਚੱਲਾਂਗੇ, ਉਹ ਲੀਕੇਜ ਬੰਦ ਕਰਨ ਦੀ ਲੋੜ ਆ। ਇੱਦਾਂ ਹੀ ਸਾਨੂੰ ਐਂ ਫੀਲ ਹੋਣ ਲੱਗ ਗਿਆ ਵੀ ਅਸੀਂ ਸਿਰਫ ਇੱਕ ਟੈਂਪਰੇਰੀ ਬੇਸ 'ਤੇ ਕੰਮ ਕਰ ਰਹੇ ਹਾਂ, ਅਸੀਂ ਇੱਕ ਬਾਲਟੀ ਦਾ ਕੰਮ ਕਰ ਰਹੇ ਹਾਂ। ਜੋ ਇਹ ਹਾਲਾਤ ਨੇ, ਕੋਈ ਘਰੋਂ ਕੱਢ ਦਿੰਦਾ ਜਾਂ ਉਹ ਛੱਡ ਦਿੰਦਾ, ਅਸੀਂ ਉਹਨੂੰ ਸਾਂਭ ਲੈਂਦੇ ਹਾਂ। ਤੇ ਉਹਦਾ ਹੱਲ ਕੀ ਆ? ਇਹ ਛੱਡ ਕਿਉਂ ਰਹੇ ਨੇ? ਇਹ ਕੌਣ ਨੇ ਲੋਕ ਜਿਹਨੂੰ ਅਸੀਂ ਲਾਵਾਰਸ ਕਹਿਣ ਲੱਗ ਗਏ ਹਾਂ? ਤਾਂ ਫਿਰ ਜਦੋਂ ਇਹ ਸਮੱਸਿਆ ਦਾ ਸਾਡੇ ਸਾਹਮਣੇ ਉਜਾਗਰ ਹੋਣਾ ਸ਼ੁਰੂ ਹੋਇਆ ਤਾਂ ਅਸੀਂ ਇਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰਨ ਲੱਗੇ। ਆਪਣੇ ਵੱਲੋਂ ਕੋਸ਼ਿਸ਼ਾਂ ਕੀਤੀਆਂ, ਸਰਕਾਰਾਂ ਨੂੰ ਬਹੁਤ ਸਾਰੀਆਂ ਮੰਨ ਲਓ ਨਿੰਦਾ ਕਰਨੀ ਵੀ ਇਹ ਤੁਸੀਂ ਗਲਤ ਹੋ, ਤੁਸੀਂ ਕੁਛ ਕਰਦੇ ਨਹੀਂ। ਜਿੰਨਾ ਕੁ ਸਮਾਜ ਦੇ ਵਿੱਚ ਲੋਕਾਂ ਨੂੰ ਕਹਿ ਸਕਦੇ ਸੀ, ਵੀਡੀਓ ਰਾਹੀਂ ਲੋਕਾਂ ਨੂੰ ਕਹਿਣਾ, ਯਾਨੀ ਕਿ ਇਹ ਸਾਰਾ ਕੁਝ ਕਰਦਿਆਂ ਕਰਦਿਆਂ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਰਿਜ਼ਲਟ ਜ਼ੀਰੋ ਆ ਰਿਹਾ ਤੇ ਸਮੱਸਿਆ ਵੱਡੀ ਹੁੰਦੀ ਜਾ ਰਹੀ ਹੈ। ਹਰ ਰੋਜ਼ ਸੱਤਰ ਅੱਸੀ ਕਾਲਾਂ ਸਾਨੂੰ ਇੱਦਾਂ ਦੀਆਂ ਆਉਂਦੀਆਂ ਵੀ ਇੱਥੇ ਕੋਈ ਬੰਦਾ ਪਿਆ ਬਾਪੂ, ਇੱਥੇ ਕੋਈ ਬਜ਼ੁਰਗ ਇੱਕ ਮਾਂ ਪਈ ਹੈ, ਇੱਥੇ ਕੋਈ ਬੱਚਾ ਵਾ ਜਿਹਨੂੰ ਕੋਈ ਸੰਭਾਲਦਾ ਨਹੀਂ, ਇੱਥੇ ਕੋਈ ਨੌਜਵਾਨ ਵੀਰ ਪਿਆ ਜਿਹੜਾ ਸੜਕ ਦੇ ਉੱਤੇ ਰੁੜ ਰੁੜ ਕੇ ਚੱਲ ਰਿਹਾ, ਉਹਨੂੰ ਆਪਣਿਆਂ ਨੇ ਛੱਡਤਾ। ਤਾਂ ਅਸੀਂ ਉਹਨਾਂ ਸੱਤਰ ਅੱਸੀ ਕਾਲਾਂ ਦੇ ਵਿੱਚੋਂ ਕਿਸੇ ਇੱਕ ਬੰਦੇ ਨੂੰ ਹੈਲਪ ਕਰ ਪਾਉਂਦੇ ਹਾਂ, ਉਹ ਵੀ ਜਿਹੜਾ ਬਹੁਤ ਕ੍ਰਿਟੀਕਲ ਹੁੰਦਾ। ਤੇ ਬਹੁਤ ਸਾਰੇ ਲੋਕ ਨਾਰਾਜ਼ ਵੀ ਹੁੰਦੇ ਸਾਡੇ ਨਾਲ ਵੀ ਤੁਸੀਂ ਕਿਉਂ ਨਹੀਂ ਆਉਂਦੇ, ਤੁਹਾਨੂੰ ਅਸੀਂ ਕਾਲ ਕੀਤੀ, ਵੀਡੀਓ ਭੇਜੀ ਆ, ਤੁਸੀਂ ਖੋਲ੍ਹਿਆ ਕਾਹਤੋਂ ਆ, ਫਿਰ ਤੁਹਾਡਾ ਕੀ ਫਾਇਦਾ? ਗੁੱਸਾ ਵੀ ਕਰਦੇ ਨੇ ਲੋਕ। ਤੇ ਬਹੁਤ ਸਾਰੀਆਂ ਥਾਵਾਂ 'ਤੇ ਅਸੀਂ ਜਾਂਦੇ ਵੀ ਹਾਂ, ਤੇ ਪਰ ਉੱਥੇ ਜਾ ਕੇ ਜਦੋਂ ਅਸੀਂ ਦੇਖਦੇ ਹਾਂ ਵੀ ਉੱਥੇ ਪੂਰਾ ਪਿੰਡ ਖੜ੍ਹਾ ਹੁੰਦਾ, ਉਸੇ ਪਿੰਡ ਦਾ ਹੀ ਇੱਕ ਵਸਨੀਕ ਪਿਆ ਹੁੰਦਾ ਸੜਕ 'ਤੇ ਜਾਂ ਪਿੰਡ ਦੇ ਬੱਸ ਅੱਡੇ 'ਤੇ ਜਾਂ ਸ਼ਮਸ਼ਾਨ ਘਾਟ 'ਚ, ਵੀ ਇਹ ਜੀ ਮੈਂਟਲੀ ਅਪਸੈਟ ਆ ਜੀ, ਇਹ ਪੰਜ ਸਾਲ ਹੋ ਗਏ, ਪਹਿਲਾਂ ਤਾਂ ਤੁਰਿਆ ਫਿਰਦਾ ਸੀ, ਹੁਣ ਇਹਦੇ ਕੋਈ ਸੱਟ ਲੱਗ ਗਈ, ਹੁਣ ਚੱਲ ਫਿਰ ਨਹੀਂ ਹੁੰਦਾ, ਇਹਦੀ ਲੱਤ ਗਲ ਗਈ ਆ, ਵੀ ਇਹਦੀ ਮਦਦ ਕਰੋ, ਤੁਸੀਂ ਲੈ ਕੇ ਜਾਓ। ਤੇ ਅਸੀਂ ਪਿੰਡ ਦੇ ਸਰਪੰਚ ਨੂੰ ਜਾਂ ਹੋਰ ਮੋਹਤਬਾਰਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਕਿਉਂ ਨਹੀਂ ਕਰਿਆ ਕੁਛ, ਤੁਸੀਂ ਕਿਉਂ ਨਹੀਂ ਕਰਦੇ ਕੁਛ? ਉਹਨਾਂ ਕੋਲ ਇੱਕ ਜਸਟੀਫਿਕੇਸ਼ਨ ਹੁੰਦੀ ਜੀ ਅਸੀਂ ਤਾਂ ਬਹੁਤ ਕੋਸ਼ਿਸ਼ ਕੀਤੀ, ਇਹ ਮੰਨਦਾ ਨਹੀਂ। ਉਹਦੇ ਘਰਦਿਆਂ ਨਾਲ ਗੱਲ ਕਰੀਦੀ ਹੈ, ਚਾਚੇ ਤਾਏ ਦੇ ਧੀਆਂ ਪੁੱਤ ਜਾਂ ਕੋਈ ਹੋਰ ਹੁੰਦੇ ਆ, ਉਹ ਕਹਿੰਦੇ ਸਾਡਾ ਤਾਂ ਕੋਈ ਲਿੰਕ ਹੀ ਹੈ ਨਹੀਂ ਇਹਦੇ ਨਾਲ। ਫਿਰ ਅਸੀਂ ਉਸ ਬੰਦੇ ਨੂੰ ਲੈ ਕੇ ਆਉਂਦੇ ਹਾਂ, ਉੱਥੇ ਪਿੰਡ ਦੀ ਪੰਚਾਇਤ ਖੜ੍ਹੀ ਹੁੰਦੀ ਹੈ, ਪਿੰਡ ਦੇ ਮੋਹਤਬਾਰ ਵੀ ਖੜ੍ਹੇ ਹੁੰਦੇ ਆ। ਅਸੀਂ ਉਹਦੀ ਵੀਡੀਓ ਸ਼ੇਅਰ ਕਰਦੇ ਹਾਂ ਵੀ ਅੱਜ ਇਸ ਫਲਾਨੇ ਪਿੰਡ 'ਚ ਅਸੀਂ ਆਏ ਹਾਂ, ਦੇਖੋ ਇੱਥੇ ਆਹ ਹਾਲਾਤ ਨੇ, ਆਹ ਬਜ਼ੁਰਗ ਪਿਆ ਜਾਂ ਇਹ ਨੌਜਵਾਨ ਪਿਆ ਜਾਂ ਇਹ ਭੈਣ ਪਈ ਆ, ਵੀ ਅਸੀਂ ਇਹਨੂੰ ਲੈ ਕੇ ਚੱਲੇ ਹਾਂ, ਇਹਦੀ ਹਾਲਤ ਬਹੁਤ ਮਾੜੀ ਆ, ਵੀ ਅਰਦਾਸ ਕਰਿਓ ਇਹ ਠੀਕ ਹੋ ਜਾਣ।
ਤਾਂ ਫਿਰ ਸਾਨੂੰ ਫੋਨ ਆਉਂਦੇ ਨੇ ਬਾਹਰੋਂ, ਕੈਨੇਡਾ, ਅਮਰੀਕਾ ਤੋਂ, ਯੂਰਪ ਤੋਂ, ਵੀ ਵੀਰੇ ਇਹ ਤਾਂ ਸਾਡੇ ਪਿੰਡ ਦੀ ਕੁੜੀ ਆ ਜਾਂ ਸਾਡੇ ਪਿੰਡ ਦਾ ਬਾਪੂ ਆ, ਸਾਨੂੰ ਤਾਂ ਪਤਾ ਹੀ ਨਹੀਂ ਸੀ ਯਾਰ, ਸਾਨੂੰ ਦੱਸੋ ਇਹਦਾ ਖਰਚਾ ਕਿੰਨਾ ਆਉਣਾ, ਸਾਨੂੰ ਅਕਾਊਂਟ ਨੰਬਰ ਦਿਓ, ਅਸੀਂ ਪੈਸੇ ਭੇਜਦੇ ਹਾਂ। ਤਾਂ ਅਸੀਂ ਉਹਨਾਂ ਵੀਰਾਂ ਨੂੰ ਕਹਿੰਦੇ ਹੁੰਦੇ ਹਾਂ ਜਾਂ ਭੈਣਾਂ ਨੂੰ ਵੀ ਸਮੱਸਿਆ ਉਦੋਂ ਤੁਹਾਡੇ ਹੱਥ ਦੇ ਵਿੱਚ ਸੀਗੀ ਜਦੋਂ ਤੁਹਾਡੇ ਉਹ ਪਿੰਡ ਪਿਆ ਸੀ, ਹੁਣ ਤਾਂ ਦੁਨੀਆ ਤੇ ਚਲੀ ਗਈ ਗੱਲ ਇਹ। ਹੁਣ ਇਹ ਬੰਦੇ ਨੇ ਤਾਂ ਪ੍ਰਸ਼ਾਦੇ ਛਕਣੇ ਆ ਜਾਂ ਇਹਨੂੰ ਥੋੜ੍ਹਾ ਪਿਆਰ ਚਾਹੀਦਾ, ਬਾਕੀ ਅਸੀਂ ਪੱਟੀਆਂ ਕਰ ਲਾਂਗੇ ਜਾਂ ਕੋਈ ਆਪਰੇਸ਼ਨ ਵੀ ਹੋਣਾ ਵੀਹ ਹਜ਼ਾਰ ਪੱਚੀ ਹਜ਼ਾਰ 'ਚ ਹੋ ਜੂ। ਅੱਜ ਨਹੀਂ ਜ਼ਰੂਰਤ ਸੀ, ਜ਼ਰੂਰਤ ਉਦੋਂ ਸੀ ਜਦੋਂ ਤੁਸੀਂ ਧਿਆਨ ਨਹੀਂ ਦਿੱਤਾ। ਇੱਕ ਪਿੰਡ ਦੇ ਵਿੱਚੋਂ ਸਾਨੂੰ ਵੀਡੀਓ ਆਉਂਦੀ ਆ ਰਾਤ ਨੂੰ ਨੌ ਕੁ ਵਜੇ ਵੀ ਗੁਰੂ ਘਰ ਦੇ ਵਿੱਚ ਸਾਬਕਾ ਸਰਪੰਚ ਤੇ ਮੌਜੂਦਾ ਸਰਪੰਚ ਖੜ੍ਹੇ ਨੇ, ਗੁਰਦੁਆਰਾ ਸਾਹਿਬ ਦਾ ਪ੍ਰਧਾਨ ਖੜ੍ਹਾ, ਵੀ ਇਹ ਬਾਪੂ ਜੀ ਨੇ ਜੀ ਸਾਡੇ ਪਿੰਡ ਦੇ ਵਿੱਚ, ਗਿਆਨੀ ਹਰਬੰਸ ਸਿੰਘ ਜੀ ਇਹਨਾਂ ਦਾ ਨਾਂ, ਤਰਾਨਵੇਂ ਸਾਲ ਦੀ ਇਹਨਾਂ ਦੀ ਉਮਰ ਆ, ਧਰਮ ਯੁੱਧ ਦੇ ਮੋਰਚੇ 'ਚ ਇਹਨਾਂ ਨੇ ਜੇਲ੍ਹ ਕੱਟੀ ਹੈ ਜੀ, ਪੰਜਾਬੀ ਬੋਲਦੇ ਸੂਬੇ ਲਈ ਇਹਨਾਂ ਨੇ ਜੇਲ੍ਹ ਕੱਟੀ ਹੈ ਜੀ। ਇਹ ਸਾਡੇ ਪਿੰਡ ਦੇ ਸਰਪੰਚ ਰਹੇ ਆ ਦਸ ਸਾਲ। ਇਹਨਾਂ ਨੇ ਸਾਰੀ ਜ਼ਿੰਦਗੀ ਕੌਮ ਦੇ ਲੇਖੇ ਲਾਤੀ। ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਦਰਬਾਰ ਸਾਹਿਬ 'ਤੇ ਅਟੈਕ ਕੀਤਾ, ਉਦੋਂ ਵੀ ਇਹਨੇ ਦਿੱਲੀ ਦੇ ਵਿੱਚ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ। ਉਸੇ ਟਾਈਮ ਹੀ ਕਿਉਰਿਓਸਿਟੀ ਹੋ ਗਈ ਵੀ ਰਾਤ ਦੇ ਨੌ ਵਜੇ ਸੀ ਵੀ ਅਸੀਂ ਕਿਹੜੇ ਟਾਈਮ ਜਾਈਏ। ਅਸੀਂ ਤੜਕਿਓਂ ਚਾਰ ਵਜੇ ਉੱਠੇ, ਪੰਜ ਵਜੇ ਤੁਰ ਪਏ, ਸੱਤ ਵਜੇ ਨੂੰ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ 'ਚ ਉਸ ਪਿੰਡ 'ਚ ਪਹੁੰਚ ਗਏ। ਬਾਪੂ ਜੀ ਨਾਲ ਵੀ ਗੱਲਾਂ ਹੋਈਆਂ, ਜਿੰਨੀ ਬਾਪੂ ਵੀ ਕਹਿੰਦਾ ਵੀ ਪੁੱਤ ਵੀ ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਇਆ, ਐਂ ਘੁੰਮਦਾ ਰਿਹਾ, ਵੀ ਅਖੀਰਲੇ ਸਮੇਂ 'ਚ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੂੰ ਹੁਣ ਬੁੜੇ ਬਾਰੇ ਕੀ ਰੋਟੀ ਕੌਣ ਦੇਊ, ਵੀ ਮੈਂ ਅਖੀਰਲੇ ਟਾਈਮ ਦੇ ਵਿੱਚ ਘਰ ਵਸਾਉਣ ਦੀ ਕੋਸ਼ਿਸ਼ ਕੀਤੀ, ਵੀ ਉਹ ਮੇਰਾ ਸਾਰਾ ਕੁਝ ਲੁੱਟ ਕੇ ਲੈ ਗਈ, ਜੋ ਮੇਰਾ ਪੈਸਾ ਸੀ, ਘਰ ਸੀ, ਜ਼ਮੀਨ ਜਾਇਦਾਦ ਸਭ ਕੁਝ ਵਿਕ ਗਿਆ, ਉਹ ਲੈ ਗਈ। ਵੀ ਹੁਣ ਮੇਰੇ ਹੱਡ ਪੈਰ ਚੱਲਦੇ ਸੀ, ਮੈਂ ਗੁਰੂ ਘਰ 'ਚ ਰਹਿੰਦਾ ਸੀ, ਅੰਦਰ ਮੈਨੂੰ ਜਗ੍ਹਾ ਦਿੱਤੀ ਹੋਈ ਸੀ, ਮੈਂ ਰੋਟੀ ਪਾਣੀ ਖਾਂਦਾ ਸੀ, ਪਰ ਜਿਹੜੀ ਆ ਪੋਹ ਦਾ ਮਹੀਨਾ ਨਿਕਲ ਕੇ ਗਿਆ ਇਸ ਸਾਲ 'ਚ ਨਾ, ਵੀ ਪੋਹ ਦੀ ਸੰਗਰਾਂਦ ਵਾਲੇ ਦਿਨ ਮੇਰੇ ਤੋਂ ਉੱਠ ਨਹੀਂ ਹੋਇਆ, ਮੇਰੇ ਲੱਤਾਂ ਥੱਲੇ ਵਾਲਾ ਹਿੱਸਾ ਡੈੱਡ ਹੋ ਗਿਆ, ਵੀ ਮੈਂ ਮੰਜੇ ਤੋਂ ਨਿਕਲ ਨਹੀਂ ਸਕਿਆ ਬਿਸਤਰੇ 'ਚੋਂ ਬਾਹਰ। ਤੇ ਮੈਂ ਪਿੰਡ ਵਾਲਿਆਂ ਨੂੰ ਬੇਨਤੀ ਕੀਤੀ, ਚਲੋ ਇਹਨਾਂ ਨੇ ਮੈਨੂੰ ਫੜ ਕੇ ਨਵ੍ਹਾਤਾ, ਮੇਰੀ ਲੈਟਰਿਨ ਬਾਥਰੂਮ ਵਿੱਚੇ ਨਿਕਲ ਗਿਆ। ਜਿਹੜੇ ਗੁਰੂ ਘਰ 'ਚ ਮੈਂ ਜੂਠੇ ਹੱਥ ਵੀ ਅੰਦਰ ਨਹੀਂ ਸੀ ਵੜਦਾ, ਉਹਦੇ ਉਸੇ ਗੁਰੂ ਘਰ 'ਚ ਮੈਂ ਮਲ ਮੂਤਰ 'ਚ ਲਿਬੜਿਆ ਹੋਇਆ ਪਿਆ ਵਾਂ, ਵੀ ਜਾਂ ਤਾਂ ਰੱਬ ਮੈਨੂੰ ਚੱਕ ਲਵੇ ਜਾਂ ਪੁੱਤ ਮੈਨੂੰ ਤੂੰ ਲੈ ਚੱਲ, ਵੀ ਮੇਰੀ ਸੇਵਾ ਜੇ ਤੂੰ ਕਰ ਸਕਦਾ ਤਾਂ ਮੈਨੂੰ ਲੈ ਜਾ। ਅਸੀਂ ਬਾਪੂ ਜੀ ਨੂੰ ਗੱਡੀ 'ਚ ਪਾਇਆ, ਉੱਥੋਂ ਲੈ ਆਏ। ਬਾਪੂ ਜੀ ਨੂੰ ਗੱਡੀ 'ਚ ਬਿਠਾਇਆ, ਜਦੋਂ ਤੁਰਨ ਲੱਗੇ ਬਾਪੂ ਕਹਿੰਦਾ ਪੁੱਤ ਇੱਕ ਮੇਰੀ ਬੇਨਤੀ ਹੈ, ਕਹਿੰਦਾ ਮੈਨੂੰ ਗੁਰਦੁਆਰਾ ਸਾਹਿਬ ਮੱਥਾ ਟਿਕਾ ਦਿਓ, ਨੇੜੇ ਪਿੰਡ ਆ, ਮੇਰੀ ਮਾਂ ਦਾ ਪਿੰਡ ਆ, ਮੇਰੇ ਨਾਨਕੇ ਪਿੰਡ, ਵੀ ਮੇਰੇ ਮਾਂ ਦੀ ਜਨਮ ਭੂਮੀ ਆ, ਮੈਂ ਉੱਥੇ ਗੁਰੂ ਘਰ ਮੱਥਾ ਟੇਕਣਾ। ਬਾਪੂ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਲੈ ਆਉਂਦੇ ਹਾਂ। ਗਿਆਰਾਂ ਦਿਨਾਂ ਬਾਅਦ ਆ ਕੇ ਬਾਪੂ ਜੀ ਸਾਡੇ ਕੋਲੇ ਆਈ ਸੀ ਯੂ ਦੇ ਵਿੱਚ ਜੇਰੇ ਇਲਾਜ ਸੀ ਤੇ ਮੌਤ ਹੋ ਜਾਂਦੀ, ਚੜ੍ਹਾਈ ਕਰ ਜਾਂਦਾ। ਉਹ ਗਿਆਰਾਂ ਦਿਨਾਂ ਦੀ ਸੇਵਾ ਸਿਰਫ ਉਹ ਨਗਰ ਕਿਉਂ ਨਹੀਂ ਕਰ ਸਕਿਆ? ਚਲੋ ਇੱਕ ਘਰ ਨਹੀਂ ਕਰ ਸਕਿਆ ਸੀ, ਪਿੰਡ ਤਾਂ ਸਾਰਾ ਸੀ ਨਾ ਉੱਥੇ।
ਉਸ ਪਿੰਡ ਦੇ ਕਿੰਨੇ ਘਰ ਹੋਣਗੇ ਜਿਹੜੇ ਇੰਨੇ ਕਾਬਲ ਸੀ, ਇੰਨੇ ਕੈਪੇਬਲ ਸੀ, ਜਿਨ੍ਹਾਂ ਕੋਲੇ ਪੈਸਾ ਵੀ ਹੈਗਾ, ਸਭ ਕੁਛ ਹੈਗਾ। ਕਿੰਨੇ ਘਰ ਹੋਣਗੇ ਜਿਨ੍ਹਾਂ ਕੋਲੇ ਸਮਾਂ ਵੀ ਹੋਊ। ਅਸੀਂ ਪਿੰਡਾਂ 'ਚ ਦੇਖਦੇ ਹਾਂ, ਸਾਰਾ ਦਿਨ ਅਸੀਂ ਚੌਂਕਾਂ 'ਚ ਬੈਠੇ ਹਾਂ, ਵਿਹਲੇ ਹੀ ਗੱਲਾਂ ਮਾਰੀ ਜਾਂਦੇ ਹਾਂ। ਹਾੜੀ ਸਾਉਣੀ ਕੰਮ ਜ਼ਰੂਰ ਕਰਦੇ ਹਾਂ ਅਸੀਂ, ਬਾਕੀ ਟਾਈਮ ਸਾਡੇ ਕੋਲੇ ਹੁੰਦਾ ਹੀ ਆ ਵੀ ਅਸੀਂ ਕਿਸੇ ਦੀ ਮਦਦ ਕਰ ਸਕੀਏ। ਫਿਰ ਗੁਰਦੁਆਰਾ ਸਾਹਿਬ ਦੀ ਕਮੇਟੀ ਇਹ ਜ਼ਿੰਮੇਵਾਰੀ ਕਿਉਂ ਨਹੀਂ ਚੱਕ ਸਕੀ ਵੀ ਆਪਦੇ ਪਿੰਡ ਦੇ ਸਭ ਤੋਂ ਸਿਆਣੇ ਤੇ ਸੂਝਵਾਨ ਬੰਦੇ ਨੂੰ ਇੱਕ ਆਸ਼ਰਮ ਨੂੰ, ਇੱਕ ਸੰਸਥਾ ਨੂੰ ਸੱਦ ਕੇ ਚੁਕਾ ਰਹੇ ਆ। ਬਾਪੂ ਜੀ ਡੈਥ ਹੋ ਗਈ, ਬਾਪੂ ਜੀ ਨੇ ਮੇਰੇ ਤੋਂ ਪ੍ਰੋਮਿਸ ਲਿਆ ਸੀ ਵੀ ਮੇਰਾ ਸੰਸਕਾਰ ਆ ਜਿਹੜਾ ਵੀ ਮੇਰੇ ਪਿੰਡ ਹੀ ਕਰੀਂ ਪੁੱਤ। ਤੇ ਅਸੀਂ ਪਿੰਡ ਵਾਲਿਆਂ ਨੂੰ ਕਾਲ ਕੀਤੀ ਵੀ ਬਾਪੂ ਜੀ ਦਾ ਅੰਤਮ ਸੰਸਕਾਰ ਕਰਨਾ, ਦੱਸੋ ਕਿਵੇਂ ਕਰਨਾ, ਕੀ ਹੈਗਾ ਪਲਾਨ। ਤੇ waheguru ਦੀ ਕਿਰਪਾ ਨਾਲ ਚਲੋ ਇਕੱਠੇ ਹੋ ਕੇ ਉਹ ਆਏ, ਬਾਪੂ ਦਾ ਸੰਸਕਾਰ ਬਾਪੂ ਦੇ ਪਿੰਡ ਹੋ ਗਿਆ। ਇੰਨਾ ਹੀ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਸੀ ਵੀ ਚਲੋ ਉਹਦੀ ਇੱਕ ਗੱਲ ਤਾਂ ਅਸੀਂ ਮੰਨ ਲਈ ਜਾਂਦੇ ਜਾਂਦੇ ਦੀ। ਤੇ ਇਹ ਮੈਂ ਇਕੱਲੀ ਇੱਕ ਗਿਆਨੀ ਹਰਬੰਸ ਸਿੰਘ ਜੀ ਦੀ ਗੱਲ ਕਰ ਰਿਹਾ, ਬਹੁਤ ਇੱਦਾਂ ਦੇ ਕੇਸ ਨੇ ਸਾਡੇ ਕੋਲੇ ਬਹੁਤ ਸਾਰੇ। ਹੁਣ ਵੀ ਅੱਜ ਦੇ ਦਿਨ ਵੀ ਸਾਡੇ ਕੋਲੇ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਆਏ ਪਏ ਨੇ ਜਿਹੜੇ ਲੈ ਕੇ ਆਉਣ ਵਾਲੇ ਨੇ। ਸਾਡੇ ਮਨ ਦੇ ਵਿੱਚ ਇਹ ਪਿਛਲੇ ਕੁਛ ਤਿੰਨ ਕੁ ਸਾਲਾਂ ਤੋਂ, ਚਾਰ ਸਾਲਾਂ ਤੋਂ ਬਲਬਲਾ ਪੈਦਾ ਹੋਇਆ ਵੀ ਅਸੀਂ ਇਹਦਾ ਕੋਈ ਹੱਲ ਕੱਢੀਏ। ਨਹੀਂ ਤਾਂ ਦੇਖੋ ਸੰਸਥਾ ਸਾਡੀ ਬਹੁਤ ਵਧੀਆ ਚੱਲ ਰਹੀ ਆ, ਸਾਨੂੰ ਬਹੁਤ ਲੋਕ ਮਾਣ ਦਿੰਦੇ ਆ, ਜਿੱਥੇ ਚਲੇ ਜਾਈਦਾ ਉੱਥੇ ਸਤਿਕਾਰ ਮਿਲਦਾ। ਹੁਣ ਉੱਥੋਂ ਆਏ ਆ, ਦਿੱਲੀ ਏਅਰਪੋਰਟ ਤੋਂ ਲੈ ਕੇ ਜਿੰਨੀਆਂ ਏਅਰਪੋਰਟਾਂ 'ਚ ਦੀ ਨਿਕਲੇ ਆ, ਜਿੰਨੇ ਉੱਥੇ ਪੰਜਾਬੀ ਵੀਰ ਭਰਾ ਕੰਮ ਕਰਦੇ ਸੀ, ਸਾਰਿਆਂ ਨੇ ਮੰਨ ਲਓ ਉੱਥੋਂ ਡਿਊਟੀਆਂ ਛੱਡ ਛੱਡ ਕੇ ਆ ਕੇ ਸਾਨੂੰ ਪਿਆਰ ਦਿੱਤਾ। ਸਾਨੂੰ ਸਪੋਰਟ ਵੀ ਬਹੁਤ ਆ। ਅਸੀਂ ਇੱਕ ਦੇ ਦੋ ਬਣਾ ਸਕਦੇ ਹਾਂ, ਦੋ ਦੇ ਚਾਰ ਬ੍ਰਾਂਚਾਂ ਖੋਲ੍ਹ ਦਈਏ ਆਪਾਂ ਤਾਂ, ਪਰ ਹੱਲ ਨਹੀਂ ਹੈਗਾ ਇਹ। ਇਹ ਉਹ ਇੱਕ ਬਾਲਟੀ ਭਰਨ ਤੋਂ ਬਾਅਦ ਦੂਜੀ ਬਾਲਟੀ ਥੱਲੇ ਕਰਨ ਵਾਲੀ ਗੱਲ ਆ। ਅਸਲ ਹੱਲ ਤਾਂ ਇਹ ਆ ਵੀ ਇਹ ਲੋਕ ਆ ਕਿੱਥੋਂ ਰਹੇ ਨੇ, ਇਹ ਕੌਣ ਨੇ ਲੋਕ, ਇਹਨਾਂ ਨੂੰ ਛੱਡ ਕੇ ਕੌਣ ਪਾਸੇ ਹੋ ਗਏ, ਇਹਨਾਂ ਦੀ ਮਦਦ ਕੌਣ ਨਹੀਂ ਕਰ ਰਿਹਾ। ਅੱਜ ਤੋਂ ਵੀਹ ਸਾਲ ਪੱਚੀ ਸਾਲ ਪਹਿਲਾਂ ਉਹ ਕੌਣ ਲੋਕ ਸੀ ਜਿਹੜੇ ਇਹਨਾਂ ਨੂੰ ਸਾਂਭਦੇ ਸੀ? ਉਦੋਂ ਲਾਵਾਰਸ ਕਿਉਂ ਨਹੀਂ ਸੀ ਕੋਈ? ਉਦੋਂ ਨਾ ਤਾਂ ਇੰਨਾ ਪੈਸਾ ਇਨਵੋਲਵ ਸੀ ਸਾਡੇ ਪੰਜਾਬ 'ਚ, ਨਾ ਉਦੋਂ ਇੰਨੀਆਂ ਮਹਿੰਗੀਆਂ ਜ਼ਮੀਨਾਂ ਜਾਇਦਾਦਾਂ ਸੀ, ਨਾ ਉਦੋਂ ਇੰਨੇ ਐਸ਼ੋ ਆਰਾਮ ਕੋਠੀਆਂ ਕਾਰਾਂ ਸੀ, ਨਾ ਇੰਨੇ ਪੰਜਾਬ 'ਚ ਧਰਮ ਦਾ ਪ੍ਰਚਾਰ ਸੀ। ਗੁਰੂ ਘਰ ਕਿੰਨੇ, ਅੱਜ ਸਵੇਰੇ ਤੁਸੀਂ ਦੇਖੋ ਹਰੇਕ ਪਿੰਡ 'ਚ ਦੋ ਦੋ ਤਿੰਨ ਤਿੰਨ ਗੁਰੂ ਘਰ ਬਣ ਗਏ। ਸ਼ਮਸ਼ਾਨ ਘਾਟਾਂ ਤੱਕ ਵੀ ਅਸੀਂ ਅੱਡ ਅੱਡ ਬਣਾ ਲਈਆਂ ਆਪਣੀਆਂ। ਪਰ ਅੱਜ ਜਿਹੜਾ ਕੰਮ ਹੋਣਾ ਚਾਹੀਦਾ ਸੀ ਉੱਥੇ ਅਸੀਂ ਆਪਣੇ ਇੱਕ ਪਿੰਡ ਦੇ ਬੰਦੇ ਨੂੰ ਵੀ ਨਹੀਂ ਸਾਂਭ ਪਾਉਂਦੇ, ਤੇ ਸਾਡੇ ਵਰਗੇ ਚੋਰ ਉਚੱਕੇ ਸਮਾਜ ਸੇਵੀ ਬਣੀ ਜਾ ਰਹੇ ਨੇ। ਉਹ ਅਸੀਂ ਵੀਡੀਓ ਅਪਲੋਡ ਕਰ ਦਿੰਦੇ ਹਾਂ, ਤੁਹਾਡੇ ਕੈਨੇਡਾ ਅਮਰੀਕਾ ਬੈਠਿਆਂ ਦੇ ਹਰੇਕ ਦੇ ਘਰ 'ਚ ਪਹੁੰਚ ਜਾਂਦੀ ਆ, ਹਰੇਕ ਦੇ ਬੈੱਡਰੂਮ ਤੱਕ ਉਹ ਵੀਡੀਓ ਪਹੁੰਚ ਜਾਂਦੀ ਆ ਤੇ ਤੁਹਾਡੇ ਦਿਲ ਤੱਕ ਪਹੁੰਚ ਜਾਂਦੀ ਆ ਉਹ ਵੀਡੀਓ। ਤੁਹਾਡੇ ਦਿਲ ਦੇ ਵਿੱਚੋਂ ਇੱਕ ਆਵਾਜ਼ ਨਿਕਲਦੀ ਆ ਵੀ ਮੈਂ ਇਹਦੀ ਮਦਦ ਕਰਾਂ, ਤੇ ਤੁਸੀਂ ਸੌ ਦੋ ਸੌ ਡਾਲਰ ਪਾਉਣ ਲੱਗੇ ਇੱਕ ਸੈਕਿੰਡ ਨਹੀਂ ਲਾਉਂਦੇ।
ਤੇ ਉਸ ਬੰਦੇ ਲਈ ਲੱਖਾਂ ਰੁਪਈਆ ਇਕੱਠਾ ਹੋ ਜਾਂਦਾ ਜਿਹਨੂੰ ਸਿਰਫ ਹਜ਼ਾਰਾਂ ਚਾਹੀਦੇ ਹੁੰਦੇ ਆ। ਕਈ ਬੰਦੇ ਇਦਾਂ ਦੇ ਆ ਜਿਨ੍ਹਾਂ ਨੇ ਅਕਾਊਂਟ ਨੰਬਰ ਪਾ ਦੇਣੇ ਆ ਉੱਪਰ, ਉਹ ਬੰਦੇ ਨੂੰ ਠੀਕ ਹੋਏ ਨੂੰ ਵੀ ਦੋ ਸਾਲ ਹੋ ਗਏ ਹੁੰਦੇ ਆ ਜਾਂ ਉਹਦੀ ਡੈਥ ਹੋਈ ਨੂੰ ਵੀ ਦੋ ਸਾਲ ਹੋ ਗਏ ਹੁੰਦੇ ਆ, ਪਰ ਉਹਦੇ ਖਾਤੇ 'ਚ ਪੈਸੇ ਜਾਈ ਜਾਂਦੇ ਆ। ਕਿਉਂਕਿ ਜਦੋਂ ਤੁਸੀਂ ਦੇਖਦੇ ਹੋ ਉਸੇ ਟਾਈਮ ਹੀ ਤੁਹਾਡਾ ਮਨ ਪਿਘਲਦਾ ਤੇ ਤੁਸੀਂ ਸੇਵਾ ਪਾ ਦਿੰਦੇ ਹੋ। ਜੇ ਤੁਸੀਂ ਮਦਦ ਕਰਨੀ ਹੋਈ ਆ, ਜੇ ਤੁਸੀਂ ਸੇਵਾ ਕਰਨੀ ਹੋਈ ਆ, ਜੇ ਤੁਸੀਂ ਦਸਵੰਧ ਦਾ ਖਰਚ ਲਾਉਣਾ ਹੀ ਆ, ਫਿਰ ਆਪਣੇ ਹੱਥੀਂ ਆਪਣੇ ਪਿੰਡ 'ਚ, ਆਪਣੇ ਪਰਿਵਾਰ 'ਚ, ਆਪਣੀ ਰਿਸ਼ਤੇਦਾਰੀ 'ਚ ਕਿਉਂ ਨਹੀਂ ਲਾਉਂਦੇ ਆ? ਫਿਰ ਸੇਵਾ ਲਈ ਵੀ ਅਸੀਂ ਡਰਾਈਵ ਥਰੂ ਜਗ੍ਹਾ ਕਿਉਂ ਲੱਭ ਰਹੇ ਹਾਂ? ਜਿਵੇਂ ਫੂਡ ਲਈ ਅਸੀਂ ਡਰਾਈਵ ਥਰੂ ਜਾਂਦੇ ਹਾਂ, ਦੋ ਮਿੰਟ ਲੱਗਦੇ ਆ, ਸਾਨੂੰ ਡਰਾਈਵ ਥਰੂ ਖਾਣਾ ਮਿਲ ਜਾਂਦਾ। ਅਸੀਂ ਸੇਵਾ ਵੀ ਡਰਾਈਵ ਥਰੂ ਕਰਨਾ ਚਾਹੁੰਦੇ ਹਾਂ ਵੀ ਅਸੀਂ ਗਏ, ਕਿਸੇ ਨੂੰ ਫੜਾਇਆ, ਓਕੇ, ਅਸੀਂ ਫ੍ਰੀ ਹੋ ਗਏ। ਫਿਰ ਅਸੀਂ ਆਪਣੇ ਆਪ ਨਾਲ ਗੱਲ ਕਰਦੇ ਹਾਂ ਵੀ ਇਹ ਤਾਂ ਬੰਦਾ ਇਮਾਨਦਾਰ ਆ, ਵਧੀਆ, ਮੇਰੇ ਪੈਸੇ ਸਹੀ ਥਾਂ ਤੇ ਲਾਊਗਾ। ਫਿਰ ਹੌਲੀ ਹੌਲੀ ਉਹ ਇਮਾਨਦਾਰ ਬੰਦਾ ਵੀ ਬੇਈਮਾਨ ਹੋਣ ਲੱਗ ਜਾਂਦਾ ਜਦੋਂ ਉਹਦੇ ਕੋਲੇ ਲੋੜ ਤੋਂ ਵੱਧ ਪੈਸਾ ਆਉਂਦਾ। ਜਦੋਂ ਸਾਡੀ ਸੇਵਾ ਸ਼ੁਰੂ ਹੋਈ ਦੋ ਹਜ਼ਾਰ ਸੋਲਾਂ 'ਚ, ਤਾਂ ਦੋ ਹਜ਼ਾਰ ਸਤਾਰਾਂ ਤੱਕ ਜਾਂਦੇ ਜਾਂਦੇ ਸਾਨੂੰ ਇੰਨਾ ਕੁ ਲੋਕ ਪੈਸਾ ਦੇਣ ਲੱਗ ਗਏ, ਕੋਈ ਦਸ ਹਜ਼ਾਰ ਦੇ ਗਿਆ, ਕੋਈ ਵੀਹ ਦੇ ਗਿਆ, ਕਿਸੇ ਨੇ ਅਕਾਊਂਟ 'ਚ ਪਾਤੇ, ਕਿਸੇ ਨੇ ਸਾਡੇ ਨਾਂ 'ਤੇ ਪਾਤੇ। ਮਤਲਬ ਸਾਨੂੰ ਆਪਣੇ ਆਪ ਇੱਕ ਦੂਸਰੇ ਦੇ ਉੱਤੇ ਡਾਊਟ ਹੋਣ ਲੱਗ ਜਾਂਦਾ ਸੀ। ਪੰਦਰਾਂ ਵੀਹ ਮੁੰਡੇ ਸੀ ਉਸ ਟਾਈਮ। ਅਸੀਂ ਕਿਸੇ ਪੇਸ਼ੈਂਟ ਨੂੰ ਲੈਣ ਗਏ ਆ, ਮਗਰੋਂ ਮੰਨ ਲਓ ਤੁਸੀਂ ਗਏ, ਸਾਡਾ ਜਿਹੜਾ ਉੱਥੇ ਸਾਥੀ ਬੈਠਾ ਉਹਨੂੰ ਹੀ ਫੜਾਇਆ ਆ ਕੋਈ ਦਸ ਹਜ਼ਾਰ। ਹੁਣ ਹੈ ਤਾਂ ਬੰਦੇ ਹੀ ਆ, ਕਿਸੇ ਨੇ ਵਿੱਚੋਂ ਪੰਜ ਹਜ਼ਾਰ ਵਰਤ ਲਿਆ ਜਾਂ ਦੱਸਿਆ ਹੀ ਨਹੀਂ। ਤਾਂ ਮਤਲਬ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਆਉਣ ਲੱਗ ਗਈਆਂ। ਤਾਂ ਫਿਰ ਅਸੀਂ ਦੋ ਹਜ਼ਾਰ ਸਤਾਰਾਂ 'ਚ ਸੰਗਤ ਨੂੰ ਬੇਨਤੀ ਕੀਤੀ ਵੀ ਸਾਨੂੰ ਪੈਸੇ ਨਾ ਦਿਓ, ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਸੇਵਾ ਕਰਦੇ ਰਹੀਏ ਫਿਰ ਸਾਨੂੰ ਸਮਾਨ ਦੇ ਦਿਓ, ਰਾਸ਼ਨ, ਕੱਪੜੇ, ਦਵਾਈਆਂ, ਬਿਲਡਿੰਗ ਦਾ ਮਟੀਰੀਅਲ, ਜੋ ਤੁਹਾਡੇ ਘਰ 'ਚ ਚਾਹੀਦਾ ਉਹੀ ਸਾਡੇ ਘਰ 'ਚ ਆ। ਉਸ ਟਾਈਮ ਅਸੀਂ ਪੰਜਾਹ ਕੁ ਮੈਂਬਰ ਸੀ ਪਰਿਵਾਰ 'ਚ, ਬਾਰਨਹਾੜੇ ਰਹਿੰਦੇ ਸੀ, ਅੰਕਲ ਹੁਣੀ ਜਾ ਕੇ ਆਏ ਨੇ, ਟੈਂਟ ਲਾ ਕੇ, ਤੰਬੂ ਲਾ ਕੇ ਅਸੀਂ ਸੇਵਾ ਸ਼ੁਰੂ ਕੀਤੀ ਸੀ ਉੱਥੇ। ਮਤਲਬ ਹਰ ਤਰ੍ਹਾਂ ਦੀ ਮਦਦ। ਚਲੋ ਬਿਲਡਿੰਗਾਂ ਜਦੋਂ ਬਣਾਉਣੀਆਂ ਵੱਡੇ ਖਰਚੇ ਆ, ਉਦੋਂ ਜ਼ਰੂਰਤਾਂ ਪੈਂਦੀਆਂ, ਵੀਡੀਓ ਸ਼ੇਅਰ ਕਰ ਦਈਦੀ ਆ, ਸੰਗਤ ਦੇਈ ਜਾਂਦੀ, ਜਿੰਨੀ ਕਿ ਸਾਡੀਆਂ ਜ਼ਰੂਰਤਾਂ ਸਾਡੀਆਂ ਪੂਰੀਆਂ ਹੋਈ ਜਾਂਦੀਆਂ। ਹੁਣ ਅਸੀਂ ਅਕਾਊਂਟ ਨੰਬਰ ਸ਼ੇਅਰ ਕਰ ਦਈਏ, ਹਰੇਕ ਵੀਡੀਓ ਤੇ ਪਾਉਣ ਲੱਗ ਜਾਈਏ, ਪੈਸਾ ਤਾਂ ਕਰੋੜਾਂ ਰੁਪਈਆ ਇਕੱਠਾ ਹੋ ਜਾਊ, ਪਰ ਗੱਲ ਪੈਸੇ ਦੀ ਤਾਂ ਹੈ ਹੀ ਨਹੀਂ ਜੀ। ਅਸੀਂ ਸਾਰਿਆਂ ਨੇ ਇਸ ਗੱਲ ਨੂੰ ਪੈਸੇ ਨਾਲ ਹੀ ਜੋੜ ਲਿਆ। ਤਾਂ ਫਿਰ ਜਦੋਂ ਆਪਾਂ ਉਮੀਦ ਕਰਦੇ ਹਾਂ, ਘਰ ਚਲਾਉਂਦੇ ਹਾਂ, ਤਾਂ ਆਪਾਂ ਆਪਣੇ ਪਿਓ ਵੱਲ ਦੇਖਦੇ ਹਾਂ ਵੀ ਬਾਪੂ ਸਾਨੂੰ ਮੇਲੇ ਤੇ ਲੈ ਕੇ ਜਾਊ, ਬਾਪੂ ਸਾਨੂੰ ਸਾਈਕਲ ਲੈ ਦੂ, ਬਾਪੂ ਮੋਟਰਸਾਈਕਲ ਲੈ ਦੂ। ਉੱਦਾਂ ਹੀ ਸਰਕਾਰਾਂ ਵੱਲ ਦੇਖਦੇ ਹਾਂ ਵੀ ਸਰਕਾਰਾਂ ਵੀ ਸਾਡੀਆਂ ਮਾਵਾਂ ਵਰਗੀਆਂ, ਵੀ ਅਸੀਂ ਮਾਂ ਸਰਕਾਰ ਤੇ ਉਮੀਦ ਕਰਦੇ ਹਾਂ ਵੀ ਇਹ ਮਦਦ ਕਰੂਗੀ ਸਾਡੀ। ਫਿਰ ਅਸੀਂ ਸਿਸਟਮ ਤੇ, ਫਿਰ ਅਸੀਂ ਧਾਰਮਿਕ ਜਮਾਤ ਤੇ, ਜਿਵੇਂ ਐਸ ਜੀ ਪੀ ਸੀ ਦੀ ਬਾਈ ਜੀ ਨੇ ਵੀ ਗੱਲ ਕਰੀ ਆ, ਅਰਬਾਂ ਖਰਬਾਂ ਦਾ ਬਜਟ ਆ, ਜੇ ਚਾਹਣ ਪੰਜਾਬ ਦੇ ਵਿੱਚ ਨਿਆਸਰਿਆਂ ਦੇ ਆਸਰੇ, ਨਿਧੇਰਿਆਂ ਦੀ ਧਿਰ, ਨਿਓਟਿਆਂ ਦੀ ਓਟ ਦੇ ਨਾਂ ਤੇ ਪੰਜ ਦਸ ਦਸ ਗੁਰਾਂ ਸਾਹਿਬਾਨਾਂ ਦੇ ਨਾਂ ਤੇ ਦਸ ਘਰ ਬਣਾ ਦੇਣ, ਚਲਾਉਣਾ ਵੀ ਸੰਗਤ ਨੇ, ਸਭ ਕੁਝ ਹੋ ਸਕਦਾ। ਹਸਪੀਟਲ ਬਣ ਸਕਦੇ ਨੇ। ਅੱਜ ਜੇ ਤੁਹਾਡਾ ਬੱਚਾ ਡਾਕਟਰ ਬਣਨਾ ਚਾਹੁੰਦਾ ਤਾਂ ਡੇਢ ਕਰੋੜ ਰੁਪਈਆ ਖਰਚਾ ਆਊਗਾ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਦੇ ਵਿੱਚ ਤੁਹਾਡੇ ਬੱਚੇ ਨੂੰ ਸੀਟ ਲੈਣ ਲਈ। ਤੇ ਡੇਢ ਕਰੋੜ ਲਾ ਕੇ ਜਿਹੜਾ ਡਾਕਟਰ ਬਣੂ ਉਹ ਸੇਵਾ ਨਹੀਂ ਕਰੂਗਾ, ਉਹ ਰੱਬ ਨਹੀਂ ਬਣੂਗਾ।
ਮਤਲਬ ਇਹ ਜਿਹੜੀਆਂ ਸਾਡੇ 'ਚ ਗਿਰਾਵਟਾਂ ਆਈਆਂ, ਕਮੀਆਂ ਆਈਆਂ, ਇਹਨਾਂ ਦੀ ਇਹਨਾਂ ਨੂੰ ਠੀਕ ਕਰਨ ਦੀ ਉਮੀਦ ਅਸੀਂ ਐਨ ਆਰ ਆਈ ਭਾਈਚਾਰੇ ਤੋਂ ਲੈ ਲਾ ਕੇ ਆਏ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਕੋਈ ਸਮੱਸਿਆ ਆਈ, ਚਾਹੇ ਕਿਸਾਨੀ ਸੰਘਰਸ਼ ਲਾ ਲਓ, ਚਾਹੇ ਕੋਵਿਡ ਲਾ ਲਓ, ਚਾਹੇ ਹੜ੍ਹ ਆਉਂਦੇ ਆ, ਕੋਈ ਵੀ, ਨਾ ਤਾਂ ਉਹਨਾਂ ਸਰਕਾਰਾਂ ਕਰ ਪਾਉਂਦੀਆਂ, ਨਾ ਕੋਈ ਹੋਰ ਕਰ ਪਾਉਂਦਾ, ਜਿੰਨਾ ਐਨ ਆਰ ਆਈ ਭੈਣ ਭਰਾ ਸਪੋਰਟ ਕਰਦੇ ਆ। ਕਿਉਂਕਿ ਤੁਹਾਡਾ ਸਾਰਿਆਂ ਦਾ ਉਹ ਘਰ ਆ, ਤੁਹਾਡਾ ਉੱਥੇ ਦਿਲ ਉੱਥੇ ਆ, ਤੁਹਾਡਾ ਕਰਮ ਭੂਮੀ ਇਹ ਆ, ਜਨਮ ਭੂਮੀ ਆਪਣੀ ਉਹ ਆ। ਤੇ ਅੱਜ ਅਸੀਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਨ ਆਏ ਆ ਵੀ ਇੱਥੇ ਆਏ ਹੋਏ ਸੰਸਥਾਵਾਂ ਨੂੰ ਡੋਨੇਸ਼ਨ ਦੇਣ ਦੀ ਬਜਾਏ ਤੁਸੀਂ ਖੁਦ ਇੱਕ ਸੰਸਥਾ ਬਣੋ, ਤੁਸੀਂ ਖੁਦ ਆਪਣੇ ਪਿੰਡ ਨੂੰ ਸਾਂਭ ਲਓ। ਕਮੀ ਨਾ ਦੇਖੋ ਬੰਦੇ 'ਚ। ਦੇਖੋ, ਜਦੋਂ ਤੁਸੀਂ ਮਦਦ ਕਰਨੀ, ਤੁਸੀਂ ਆਪਣੇ ਤਾਏ ਦੇ ਪੁੱਤ ਨੂੰ ਜਾਂ ਲਿਹਾਜੀ ਨੂੰ, ਦੋਸਤ ਮਿੱਤਰ ਨੂੰ ਫੋਨ ਕਰਨਾ ਵੀ ਭਾਈ ਦੇਖ ਆਪਣੇ ਪਿੰਡ 'ਚ ਕੋਈ ਲੋੜਵੰਦ ਤਾਂ ਨਹੀਂ ਹੈਗਾ, ਤਾਂ ਉਹ ਬੰਦੇ ਦੀ ਅੱਧਿਆਂ ਨਾਲ ਬਣਦੀ ਨਹੀਂ, ਉਹਨੇ ਉਹ ਤਾਂ ਗਿਣਨੇ ਨਹੀਂ। ਜਿਨ੍ਹਾਂ ਨਾਲ ਬਣਦੀ ਆ ਉਹਦੀਆਂ ਕਮੀਆਂ, ਬਾਈ ਹੈ ਤਾਂ ਹੈਗਾ ਪਰ ਸ਼ਰਾਬ ਬਹੁਤ ਪੀਂਦਾ, ਜੇ ਤੂੰ ਉਹਨੂੰ ਦਿੱਤੇ ਵੀ ਉਹਨੂੰ ਤਾਂ ਪੀ ਜਾਣੀ ਹੈ। ਪਰ ਆਪਾਂ ਉਹਦੇ ਬੱਚਿਆਂ ਵੱਲ ਦੇਖੀਏ ਵੀ ਉਹਦੇ ਬੱਚੇ ਪੜ੍ਹਾ ਦਈਏ, ਜੇ ਉਹ ਬੰਦਾ ਗਲਤ ਆ ਉਹਦੇ ਬੱਚਿਆਂ ਵੱਲ ਧਿਆਨ ਦੇਈਏ, ਬੱਚੇ ਐਜੂਕੇਟ ਹੋ ਜਾਣ। ਅੱਜ ਤੋਂ ਵੀਹ ਸਾਲ ਪਹਿਲਾਂ ਪੰਜਾਬ ਦੇ ਨਹੀਂ, ਇੰਡੀਆ ਦੇ ਜਿਹੜੇ ਵੱਡੇ ਦਫ਼ਤਰ ਚਲੇ ਜਾਂਦੇ ਤਾਂ ਵੱਡੇ ਅਫਸਰ ਸਰਦਾਰ ਬੈਠੇ ਹੁੰਦੇ ਸੀ। ਤੇ ਫਿਰ ਸਾਡੀਆਂ ਜੜ੍ਹਾਂ ਖੋਖਲੀਆਂ ਹੋ ਰਹੀਆਂ ਤਾਂ ਅਸੀਂ ਵੀ ਡਿੱਗਣਾ ਮੂਧੇ ਮੂੰਹ। ਫਿਰ ਇੱਕ ਦਿਨ ਅਸੀਂ ਆਪਣੇ ਆਪ ਦੀ ਬਚਤ ਕਰਨ ਲਈ, ਆਪਣੀ ਆਉਣ ਵਾਲੀ ਪੀੜ੍ਹੀ ਦੀ ਬਚਤ ਕਰਨ ਲਈ ਹੱਥ ਜੋੜ ਕੇ ਬੇਨਤੀ ਹੈ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਵੀ ਆਪਾਂ ਆਪਣਾ ਆਪਣਾ ਫਰਜ਼ ਪਛਾਣੀਏ, ਆਪੋ ਆਪਣੇ ਪਿੰਡਾਂ 'ਚ, ਆਪਣੋ ਆਪਣੀ ਰਿਸ਼ਤੇਦਾਰੀ 'ਚ ਕੋਈ ਮਾੜਾ ਕੋਈ ਚੰਗਾ, ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਬਣ ਕੇ ਮਦਦ ਕਰੀਏ, ਜਿਨ੍ਹਾਂ ਨੇ ਦੁਸ਼ਮਣਾਂ ਦੇ ਵੀ ਮੱਲਮ ਪੱਟੀਆਂ ਕੀਤੀਆਂ। ਤਾਂ ਸਾਡੇ ਆਪਣੇ ਆ ਸਾਰੇ, ਕਮੀਆਂ ਦੇ ਤਾਂ ਸਾਰੇ ਹੀ ਭਰੇ ਹੋਏ ਆ। ਦੇਖੋ ਆਪਾਂ ਕਮੀ ਇੱਥੇ ਆਪਾਂ ਜਿੰਨੇ ਬੰਦੇ ਹਾਲ 'ਚ ਬੈਠੇ ਆ, ਐਸਾ ਕੋਈ ਬੰਦਾ ਨਹੀਂ ਜਿਹਦੇ 'ਚ ਕੋਈ ਕਮੀ ਨਹੀਂ। ਕਮੀਆਂ ਤਾਂ ਹੈਗੀਆਂ ਹੀ ਆ, ਆਪਾਂ ਕਲਯੁੱਗ 'ਚ ਜੰਮੇ ਹੋਏ ਆ, ਕਮੀਆਂ ਦਾ ਤਾਂ ਭੰਡਾਰ ਆ ਸਾਡੇ 'ਚ। ਪਰ ਅਸੀਂ ਉਹਦੀਆਂ ਚੰਗਾਈਆਂ ਦੇਖ ਕੇ ਜਾਂ ਉਹਦੇ ਹਾਲਾਤ ਦੇਖ ਕੇ ਉਹਦੀ ਮਦਦ ਕਰੀਏ ਤਾਂ ਜੋ ਪੰਜਾਬ 'ਚ ਆਸ਼ਰਮ ਨਾ ਖੁੱਲ੍ਹਣ। ਉੱਨੀ ਸੌ ਬਾਨਵੇਂ ਤੋਂ ਬਾਅਦ ਪੰਜਾਬ ਦੀ ਗਲੀ ਗਲੀ 'ਚ ਪੀ ਸੀ ਓ ਖੁੱਲ੍ਹ ਗਏ ਸੀ। ਜੇ ਇੱਦਾਂ ਹੀ ਚੱਲਦਾ ਰਿਹਾ, ਆਉਣ ਵਾਲੇ ਪੰਜਾਂ ਦਸਾਂ ਸਾਲਾਂ 'ਚ ਹਰੇਕ ਪਿੰਡੋਂ ਪਿੰਡ ਹੀ ਆਸ਼ਰਮ ਬਣ ਜਾਣੇ। ਕਿਉਂਕਿ ਇੱਕ ਸੌਖਾ ਤਰੀਕਾ, ਇੱਕ ਵੀਡੀਓ ਪਾਵੋ, ਤੁਹਾਡੇ ਵਰਗੇ ਭੈਣ ਭਰਾ ਪੈਸੇ ਸੁੱਟ ਦਿੰਦੇ ਆ। ਹੁਣ ਜਿਹੜਾ ਇੱਕ ਨੌਜਵਾਨ ਮੇਰੇ ਵਰਗਾ ਸਾਰੇ ਕੰਮਾਂ 'ਚ ਫੇਲ ਆ, ਕੋਈ ਕੰਮ ਨਹੀਂ ਆਉਂਦਾ, ਕੋਈ ਸਮਝ ਨਹੀਂ ਆਉਂਦੀ ਕਰਨਾ ਕੀ ਆ, ਤੇ ਉਹਨੇ ਵੀਡੀਓ ਪਾਈ ਤੇ ਪੈਸੇ ਆ ਗਏ, ਉਹਨੂੰ ਇਸ ਤੋਂ ਵਧੀਆ ਕੀ ਚਾਹੀਦਾ? ਤੇ ਲੋਕ ਉਹਨੂੰ ਰੈਕਗਨਾਈਜ਼ ਕਰਨ ਲੱਗ ਗਏ, ਉਹਨੂੰ ਪਛਾਣਨ ਲੱਗ ਗਏ, ਲੋਕ ਉਹਦੇ 'ਤੇ ਮਾਣ ਕਰਨ ਲੱਗ ਗਏ, ਉਹਨੂੰ ਸਮਾਜ ਸੇਵੀ ਕਹਿਣ ਲੱਗ ਗਏ, ਉਹਨੂੰ ਟੂਰਨਾਮੈਂਟਾਂ 'ਤੇ ਪ੍ਰੋਗਰਾਮਾਂ 'ਤੇ ਸੱਦ ਕੇ ਸਨਮਾਨਿਤ ਕਰਨ ਲੱਗ ਗਏ। ਇਸ ਤੋਂ ਵੱਧ ਹੋਰ ਕੀ ਬੰਦੇ ਨੂੰ ਚਾਹੀਦਾ ਕੀ ਹੈ ਦੁਨੀਆ 'ਤੇ ਫਿਰ? ਤੇ ਜੋ ਕਿ ਸਾਨੂੰ ਮਿਲੀ ਵੀ ਜਾ ਰਿਹਾ ਇਸ ਟਾਈਮ। ਪਰ ਅਸੀਂ ਫੇਰ ਵੀ ਲਕੀਰ ਤੋਂ ਹਟ ਕੇ ਇਹ ਕੋਸ਼ਿਸ਼ ਕਰਨ ਆਏ ਹਾਂ ਵੀ ਅਸੀਂ ਉਸ ਲਕੀਰ ਦੇ ਫਕੀਰ ਨਹੀਂ ਬਣਨਾ ਜਿਹੜੀ ਤੇ ਅੱਜ ਦੁਨੀਆ ਚੱਲੀ ਜਾਂਦੀ ਹੈ ਤੇ ਉਹ ਅੰਧਕਾਰ ਵੱਲ ਨੂੰ ਜਾ ਰਿਹਾ ਉਹ ਰਸਤਾ, ਉਹ ਹੋਰ ਹਾਲਾਤ ਬਦਤਰ ਹੋ ਰਹੇ ਨੇ।
ਤੇ ਜੇ ਅਸੀਂ ਹਾਲਾਤਾਂ ਨੂੰ ਬਦਲਣਾ ਚਾਹੁੰਦੇ ਹਾਂ ਤੇ ਸਾਨੂੰ ਲਕੀਰ ਤੋਂ ਹਟ ਕੇ ਗੱਲ ਕਰਨੀ ਪੈਣੀ ਆ ਤੇ ਲਕੀਰ ਤੋਂ ਹਟ ਕੇ ਸੋਚਣਾ ਪੈਣਾ, ਸਮਝਣਾ ਪੈਣਾ ਵੀ ਅਸੀਂ ਕਿਹਨਾਂ ਦੇ ਵਾਰਸ ਹਾਂ, ਅਸੀਂ ਕਿਹੜੀ ਧਰਤੀ ਤੇ ਜਾਏ ਹਾਂ ਜਿਹੜੀ ਅੰਨਦਾਤਾ ਕਹਾਉਂਦੀ ਸੀ, ਪੂਰੇ ਦੇਸ਼ ਨੂੰ ਰੋਟੀ ਦਿੰਦੀ ਸੀ, ਕਿਹੜੇ ਸ਼ਹੀਦਾਂ ਸਿੰਘਾਂ ਦੇ ਵਾਰਸ ਹਾਂ ਅਸੀਂ। ਮੈਂ ਇੱਥੇ ਹੁਣ ਅੱਜ ਦੋ ਭੈਣਾਂ ਆਈਆਂ ਹੋਈਆਂ, ਉਹਨਾਂ ਦੇ ਬੱਚੇ ਛੋਟੇ ਛੋਟੇ ਔਟਿਜ਼ਮ ਵਾਲੇ ਨੇ। ਮੈਂ ਸਲੂਟ ਕਰਦਾ ਇੱਦਾਂ ਦੀਆਂ ਭੈਣਾਂ ਨੂੰ ਜਿਹੜੀਆਂ ਆਪਣੇ ਬੱਚਿਆਂ ਨੂੰ ਹਿੱਕ ਨਾਲ ਲਾਈ ਬੈਠੀਆਂ, ਸਾਂਭਦੀਆਂ, ਉਹਨਾਂ ਦੀ ਦਿਨ ਰਾਤ ਕੇਅਰ ਕਰਦੀਆਂ। ਪਰ ਅੱਜ ਸਾਡੇ 'ਚ ਇੰਨੀ ਗਿਰਾਵਟ ਆਈ ਜਾਂਦੀ ਹੈ, ਇੱਦਾਂ ਦੇ ਬੱਚਿਆਂ ਨੂੰ ਲੋਕ ਛੱਡ ਦਿੰਦੇ ਨੇ। ਸਾਡੇ ਘਰ ਦੇ ਵਿੱਚ ਜਿਵੇਂ ਮੈਂ ਤੁਹਾਨੂੰ ਦੱਸਿਆ ਬੱਤੀ ਬੱਚੇ ਨੇ ਇੱਦਾਂ ਦੇ ਜਿਹੜੇ ਡਿਸੇਬਲ ਸੀ, ਔਟਿਜ਼ਮ ਵਾਲੇ ਸੀ, ਮਾਂ ਬਾਪ ਨੇ ਛੱਡ ਤੇ। ਇੱਕ ਬੱਚਾ ਜਿਹਨੂੰ ਅਸੀਂ ਪੰਡਿਤ ਕਹਿੰਦੇ ਹਾਂ, ਦੋ ਹਜ਼ਾਰ ਸੋਲਾਂ ਦੇ ਵਿੱਚ ਸਾਨੂੰ ਮਿਲਦਾ ਲੁਧਿਆਣੇ ਸ਼ਹਿਰ ਚੋਂ, ਅਗਰ ਨਗਰ ਏਰੀਏ ਚੋਂ। ਅਸੀਂ ਉਹਨੂੰ ਲੈ ਕੇ ਜਾਂਦੇ ਹਾਂ, ਗੰਦ ਮੰਦ ਨਾਲ ਲਿਬੜਿਆ, ਬਹੁਤ ਮਾੜੀ ਹਾਲਤ 'ਚ, ਲੋਕਾਂ ਦੇ ਦਰਵਾਜ਼ੇ ਭੰਨਦਾ ਤੁਰਿਆ ਫਿਰਦਾ, ਬੋਲ ਵੀ ਨਹੀਂ ਹੁੰਦਾ, ਉਹਦੇ ਬੁੱਧੀ ਰੱਖੀ ਹੋਈ ਆ, ਅਸੀਂ ਉਹਨੂੰ ਪੰਡਿਤ ਕਹਿਣ ਲੱਗ ਜਾਂਦੇ ਹਾਂ। ਇੰਨਾ ਸਿਆਣਾ, ਇੰਨਾ ਸੋਹਣਾ ਬੱਚਾ, ਇੰਨਾ ਪਿਆਰਾ ਬੱਚਾ, ਹੌਲੀ ਹੌਲੀ ਅਸੀਂ ਉਹਨੂੰ ਸਾਰਾ ਕੁਝ ਸਿਖਾ ਲੈਂਦੇ ਹਾਂ, ਉਹ ਹਰ ਚੀਜ਼ ਦੱਸਦਾ, ਟੋਇਲਟ ਵਾਸ਼ਰੂਮ ਆਪਦਾ ਖਿਆਲ ਵੀ ਰੱਖਦਾ, ਸਾਨੂੰ ਵੀ ਸਪੋਰਟ ਕਰਦਾ। ਵੀਹ ਸੌ ਉੱਨੀ 'ਚ ਜਾ ਕੇ ਉਹਦਾ ਘਰ ਲੱਭਦਾ, ਪਤਾ ਲੱਗਦਾ ਵੀ ਉਹ ਹਰਿਦੁਆਰ ਦਾ ਰਹਿਣ ਵਾਲਾ ਬੱਚਾ, ਡਾਕਟਰ ਦਾ ਬੇਟਾ, ਤਿੰਨ ਭੈਣਾਂ ਦਾ ਇਕੱਲਾ ਭਰਾ, ਮਾਂ ਪਿਓ ਪਛਾਣਨ ਤੋਂ ਹੀ ਮਨਾ ਕਰ ਦਿੰਦਾ, ਸਾਡਾ ਨਹੀਂ, ਗੁਆਂਢੀ ਪਛਾਣਦਾ ਵੀ ਇਹਨਾਂ ਦਾ ਹੀ ਆ। ਮਨਾਉਂਦੇ ਆ, ਫਿਰ ਉਹ ਉਹਨਾਂ ਨੂੰ ਬੁਲਾਉਂਦੇ ਆ, ਉਹ ਆਉਂਦੇ ਆ, ਦੇਖਦੇ ਆ, ਕਹਿੰਦੇ ਤੁਸੀਂ ਬਹੁਤ ਵਧੀਆ ਕੇਅਰ ਕਰ ਰਹੇ ਹੋ, ਤੁਸੀਂ ਰੱਖ ਲਓ ਇਹਨੂੰ। ਉਹ ਦੱਸਦੇ ਆ, ਉਹਨਾਂ ਦਾ ਗੁਆਂਢੀ ਪਤਾ ਕਰਕੇ ਸਾਰੀ ਗੱਲ ਵੀ ਇਹਨਾਂ ਨੇ ਇੱਥੋਂ ਚੰਡੋਲਾਂ ਲੱਗੀਆਂ ਸੀ, ਜਿਹੜੀਆਂ ਪਿੰਡਾਂ 'ਚ ਚੰਡੋਲਾਂ ਲੱਗਦੀਆਂ ਮੇਲਿਆਂ 'ਤੇ, ਵੀ ਹਰਿਦੁਆਰ ਤੋਂ ਮੇਲਾ ਉੱਠਿਆ ਸੀ ਤੇ ਉਹ ਲੁਧਿਆਣੇ ਚਲਿਆ ਗਿਆ ਸੀ, ਇਹਨਾਂ ਨੇ ਚੰਡੋਲ ਵਾਲਿਆਂ ਨੂੰ ਦੇਤਾ ਸੀ ਕਿਸੇ ਨੂੰ ਵੀ ਪੰਜਾਬ 'ਚ ਛੱਡ ਦੀ, ਚਲੋ ਉੱਥੇ ਭੁੱਖਾ ਨਹੀਂ ਮਰੂਗਾ। ਸਾਡੇ ਪੰਜਾਬ 'ਚ ਇੰਨੇ ਮੈਂਟਲੀ ਅਪਸੈਟ ਜਾਂ ਹੋਰ ਲੋੜਵੰਦ ਵੀ ਇਸੇ ਕਰਕੇ ਹੀ ਆ। ਯੂਪੀ, ਬਿਹਾਰ, ਅਸਾਮ 'ਚ ਜਿਵੇਂ ਕੋਈ ਹੈਗਾ, ਅੱਜ ਤਾਂ ਚਲੋ ਹੁਣ ਉੱਥੇ ਵੀ ਵਾਹਿਗੁਰੂ ਦੀ ਕਿਰਪਾ ਬੜਾ ਕੁਛ ਹੈਗਾ। ਪਹਿਲਾਂ ਰੋਟੀ ਵੱਲੋਂ ਵੀ ਔਖੇ ਸੀ ਉੱਥੇ, ਤੇ ਉਹ ਟ੍ਰੇਨ ਚਾੜ੍ਹ ਦਿੰਦੇ ਸੀ ਤੇ ਇੱਧਰ ਨੂੰ ਕੋਈ ਆ ਜਾਂਦਾ ਸੀ, ਆਪਣੇ ਲੋਕ ਉਹਨੂੰ ਵੀ ਭੁੱਖਾ ਨਹੀਂ ਸੀ ਮਰਨ ਦਿੰਦੇ, ਉਹਨੂੰ ਵੀ ਲਵਾਰਸ ਨਹੀਂ ਸੀ ਛੱਡਦੇ। ਅੱਜ ਅਸੀਂ ਆਪਣਿਆਂ ਨਾਲ ਇੱਦਾਂ ਕਰੀ ਜਾਂਦੇ ਹਾਂ। ਤਾਂ ਉਹਦਾ ਪਤਾ ਲੱਗਿਆ ਵੀ ਉਹਨਾਂ ਨੇ ਆਪ ਹੀ ਛੱਡਤਾ ਸੀ। ਤਿੰਨ ਮੰਜ਼ਲੀ ਕੋਠੀ ਹੈ ਡਾਕਟਰ ਸਾਹਿਬ ਦੀ, ਇੱਕ ਮੰਜ਼ਿਲ ਉਹਨੇ ਆਪਣੀ ਬੇਟੀ ਨੂੰ ਦੇਤੀ, ਜਵਾਈ ਨੂੰ ਦੇਤੀ, ਦੂਸਰੀ ਵੀ ਦੇਤੀ, ਇੱਕ ਤੀਸਰੀ ਕੁੜੀ ਵਿਆਹੁਣ ਵਾਲੀ ਆ, ਉਹਦੇ 'ਚ ਉਹ ਰਹਿੰਦੇ ਆ। ਹੁਣ ਉਹ ਤਿੰਨ ਭੈਣਾਂ ਦਾ ਭਰਾ ਲਵਾਰਸ ਹੋ ਗਿਆ ਇਸ ਕਰਕੇ ਵੀ ਉਹ ਬੱਚਾ ਡਿਸੇਬਲ ਸੀ, ਛੋਟੇ ਹੁੰਦੇ ਨੂੰ ਉਹ ਪਾਲੀ ਗਏ, ਜਦੋਂ ਵੱਡਾ ਹੋ ਗਿਆ ਉਹ ਧੱਕੇ ਮਾਰਨ ਲੱਗ ਗਿਆ ਜਾਂ ਉਹ ਆਪੇ ਤੋਂ ਬਾਹਰ ਹੋਣ ਲੱਗ ਗਿਆ ਤਾਂ ਉਹਨਾਂ ਨੇ ਛੱਡਤਾ। ਇੱਦਾਂ ਹੀ ਸਾਡੇ ਕੋਲੇ ਬੱਚਾ ਵਾ ਇੱਕ ਹੋਰ, ਉਹਨੂੰ ਵੀ ਐਂ ਛੱਡਤਾ, ਉਹਦਾ ਨਾਂ ਸੀ ਰੱਬਦੀਪ ਸਿੰਘ ਲਿ- ਰੱਖਿਆ ਵਾ, ਗੁੜਿਆਂ ਪਿੰਡ ਤੋਂ ਮਿਲਿਆ ਸੀ। ਕਿੰਨੇ ਬੱਚੇ, ਬਾਈ ਤੇਈ ਬੱਚੇ ਆ ਮੁੰਡੇ ਆ ਤੇ ਬਾਕੀ ਅੱਠ ਨੌ ਕੁੜੀਆਂ ਵਾ, ਜਿਹੜੀਆਂ ਇਸੇ ਕਰਕੇ ਮਾਂ-ਬਾਪ ਨੇ ਛੱਡਤੇ ਆ। ਤੇ ਅੱਗੇ ਜੇ ਕਿਸੇ ਦੇ ਪਿੰਡ 'ਚ ਜਾਂ ਘਰ 'ਚ ਮੰਦਬੁੱਧੀ ਬੱਚਾ ਪੈਦਾ ਹੁੰਦਾ ਸੀ ਤਾਂ ਉਹ ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ।
ਉਹਨੂੰ ਲੋਕ ਤਰਸਦੇ ਹੁੰਦੇ ਸੀ ਵੀ ਸਾਡੇ ਘਰੇ ਆ ਕੇ ਭੋਲਾ ਰੋਟੀ ਖਾ ਜੇ, ਸਾਡੇ ਘਰੇ ਆ ਕੇ ਰਾਜੂ ਰੋਟੀ ਖਾ ਜਾਵੇ। ਤੇ ਹੁਣ ਜੇ ਕਿਸੇ ਦੇ ਘਰ ਦੇ ਬਾਹਰ ਇੱਦਾਂ ਦਾ ਬੱਚਾ ਖੜ੍ਹ ਜਾਂਦਾ, ਲੋਕ ਲੜ ਪੈਂਦੇ ਨੇ ਵੀ ਤੁਹਾਡਾ ਮੁੰਡਾ ਸਾਡੇ ਘਰ ਮੂਹਰੇ ਕਾਹਤੋਂ ਖੜ੍ਹਾ ਸੀ, ਉਹ ਐਂ ਕਰਦਾ ਸੀ, ਉਹ ਫਿਰ ਕੁੱਟਦੇ ਆ ਲੋਕ ਉਹਨੂੰ। ਮਤਲਬ ਸਾਡੀਆਂ ਕਮੀਆਂ ਜਿਹੜੀਆਂ, ਸਾਨੂੰ ਉਹਨਾਂ ਨੂੰ ਪਛਾਣਨ ਦੀ ਲੋੜ ਆ। ਸਭ ਤੋਂ ਵੱਧ ਇਮਾਨਦਾਰ ਬੰਦਾ ਜੇ ਕੋਈ ਦੁਨੀਆ 'ਤੇ ਹੈ ਤਾਂ ਉਹ ਅਸੀਂ ਖੁਦ ਹਾਂ। ਜਿੰਨਾ ਵਿਸ਼ਵਾਸ ਅਸੀਂ ਖੁਦ ਆਪਣੇ 'ਤੇ ਕਰਦੇ ਹਾਂ, ਉਨਾ ਅਸੀਂ ਕਿਸੇ 'ਤੇ ਨਹੀਂ ਕਰਦੇ। ਅਤੇ ਫਿਰ ਆਪਾਂ ਆਪਣੇ ਆਪ 'ਤੇ ਹੀ ਸ਼ੁਰੂਆਤ ਕਰੀਏ, ਆਪਾਂ ਆਪਣੇ ਆਪ ਤੋਂ ਹੀ ਵਿਸ਼ਵਾਸ ਲੈ ਕੇ ਕਿਸੇ ਦੀ ਮਦਦ ਕਰੀਏ, ਕਿਸੇ ਹੋਰ ਦੀ ਹੈਲਪ ਲੈਣ ਦੀ ਬਜਾਏ। ਗੁਰੂ ਸਾਹਿਬ ਨੇ ਦਸਵੰਧ ਦੀ ਸੇਵਾ ਦੱਸੀ। ਆਪਾਂ ਇੰਡੀਆ 'ਚ ਰਹਿੰਦੇ ਸੀ, ਆਪਾਂ ਨਹੀਂ ਸੀ ਦਸਵੰਧ ਕੱਢਦੇ ਕਿਉਂਕਿ ਸਾਡੀ ਰੋਟੀ ਦਸਵੰਧ ਹੁੰਦੀ ਸੀ। ਅਸੀਂ ਰੋਟੀ ਖਾਣ ਤੋਂ ਪਹਿਲਾਂ ਕਿਸੇ ਹੋਰ ਨੂੰ ਰੋਟੀ ਖਵਾਉਂਦੇ ਸੀ। ਸਮਾਂ ਬਦਲਿਆ, ਬਾਹਰ ਆਏ, ਤੁਸੀਂ ਦਸਵੰਧ ਕੱਢਣਾ ਸ਼ੁਰੂ ਕੀਤਾ, ਦਸਵੰਧ ਦੇਣਾ ਸ਼ੁਰੂ ਕੀਤਾ। ਹੁਣ ਦਸਵੰਧ ਉਹਨੂੰ ਜੇ ਆਸ਼ਰਮਾਂ ਦੇ ਵਿੱਚ ਬਦਲਣਾ ਵਾ ਤਾਂ ਇਹ ਵੀ ਸਹੀ ਨਹੀਂ ਹੈਗਾ। ਤੁਸੀਂ ਆਪ ਆਪਣੇ ਪਿੰਡਾਂ ਦੇ ਵਿੱਚ, ਆਪਣੀਆਂ ਰਿਸ਼ਤੇਦਾਰੀਆਂ 'ਚ ਧਿਆਨ ਦਿਓ। ਜੇ ਇਹ ਸਾਡਾ ਮੈਸੇਜ ਅੱਗੇ ਕਨਵੇ ਹੋ ਕੇ, ਜੇ ਸਾਡੀ ਕਹੀ ਹੋਈ ਇਹ ਗੱਲ ਕਿਸੇ ਇੱਕ 'ਤੇ ਵੀ ਅਸਰ ਕਰੇ, ਕੋਈ ਇੱਕ ਬੰਦਾ ਵੀ ਆਪਣੇ ਪਿੰਡ ਦੀ ਜਾਂ ਆਪਣੇ ਰਿਸ਼ਤੇਦਾਰੀ ਵਾਲੇ ਦੀ ਕਿਸੇ ਦੀ ਬਾਂਹ ਫੜ ਲਵੇ, ਤਾਂ ਇਹਨਾਂ ਆਸ਼ਰਮਾਂ ਦੀ, ਇਹਨਾਂ ਸ਼ੈਲਟਰਾਂ ਦੀ ਸਾਡੇ ਪੰਜਾਬ ਨੂੰ ਲੋੜ ਨਾ ਪਵੇ। ਅਸੀਂ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ waheguru ਕਿਰਪਾ ਕਰਨ, manukhta di sewa ਪਰਿਵਾਰ ਦਾ supneya da ghar ਬੰਦ ਹੋ ਜਾਵੇ, ਢਹਿ ਢੇਰੀ ਹੋ ਜਾਵੇ, ਉਹਦੀ ਲੋੜ ਨਾ ਪਵੇ ਸਮਾਜ ਨੂੰ ਕਦੇ ਵੀ। ਸਾਨੂੰ ਇੱਕ ਵੀ ਕੋਈ ਕਾਲ ਨਾ ਆਵੇ, ਸਾਨੂੰ ਕਿਸੇ ਨੂੰ ਲੈ ਕੇ ਨਾ ਆਉਣਾ ਪਵੇ, ਕਿਸੇ ਮਾਂ ਨੂੰ ਬਿਨਾਂ ਕੱਪੜਿਆਂ ਤੋਂ ਘੁੰਮਦੀ ਨੂੰ ਨਾ ਲਿਆਉਣਾ ਪਵੇ, ਕਿਸੇ ਬੱਚੇ ਨੂੰ ਗੰਦ ਖਾਂਦੇ ਨੂੰ ਲਿਆਉਣਾ ਨਾ ਪਵੇ, ਕਿਸੇ ਬਜ਼ੁਰਗ ਨੂੰ ਨਰਕ ਕੱਟਦਿਆਂ ਲਿਆਉਣਾ ਨਾ ਪਵੇ ਤੇ ਨਾ ਉਹਨਾਂ ਨੂੰ ਸੋਸ਼ਲ ਮੀਡੀਆ 'ਤੇ ਦਿਖਾਉਣਾ ਪਵੇ। ਆਪਾਂ ਸਾਰੇ ਸੋਸ਼ਲ ਮੀਡੀਆ ਕਰਕੇ ਅੱਜ ਇੱਥੇ ਇਕੱਠੇ ਹੋਏ ਹਾਂ। ਜੇ ਅਸੀਂ ਸੋਸ਼ਲ ਮੀਡੀਆ 'ਤੇ ਵੀਡੀਓ ਪਾਉਂਦੇ ਸੀ ਤਾਂ ਹੀ ਅੱਗੇ ਦੀ ਅੱਗੇ ਪਤਾ ਲੱਗਿਆ, ਤਾਂ ਹੀ ਅੱਜ ਐਡੀ ਬਿਲਡਿੰਗ ਬਣ ਗਈ। ਪਰ ਗੱਲ ਅੱਜ ਅੱਠ ਸੌ ਬੰਦਾ ਜਿਹੜਾ ਪਰਿਵਾਰ 'ਚ ਰਹਿ ਰਿਹਾ ਉਹਨਾਂ ਦੀ ਨਹੀਂ। ਅੱਜ ਤੋਂ ਦਸ ਸਾਲਾਂ ਬਾਅਦ ਅੱਠ ਸੌ ਬੰਦੇ ਦੀ ਥਾਂ 'ਤੇ ਅੱਠ ਹਜ਼ਾਰ ਬੰਦੇ ਦਾ ਵੀ ਉਹ ਉੱਥੇ ਇੰਤਜ਼ਾਮ ਹੋ ਜੂ, ਬਿਲਡਿੰਗਾਂ ਵੀ ਬਣ ਜਾਣਗੀਆਂ, ਕਪੈਸਿਟੀ ਵੀ ਬਣ ਜੂ, ਤੁਹਾਡੇ ਵਰਗੇ ਭੈਣ ਭਰਾ ਮਦਦ ਵੀ ਕਰ ਦੇਣਗੇ। ਕੀ ਅੱਠ ਹਜ਼ਾਰ ਬੰਦੇ ਨੂੰ ਰੱਖਣ ਤੋਂ ਬਾਅਦ ਪੰਜਾਬ ਦੇ ਵਿੱਚ ਕੋਈ ਲੋੜਵੰਦ ਨਹੀਂ ਹੋਊਗਾ? ਕੀ ਫਿਰ ਸਾਨੂੰ ਹੋਰ ਕੋਈ ਕਾਲ ਨਹੀਂ ਆਊ? ਕੋਈ ਲਾਵਾਰਸ ਸਾਰੇ ਖਤਮ ਹੋ ਜਾਣਗੇ ਫਿਰ? ਇਸ ਗੱਲ 'ਤੇ ਧਿਆਨ ਦੇਣ ਦੀ ਲੋੜ ਆ ਸਰ। ਇਹ ਗੱਲ ਸਾਡੀ ਥੋੜ੍ਹੀ ਜਿਹੀ ਹੈ ਤਾਂ ਅਜੀਬ ਜਿਹੀ ਲੱਗੂਗੀ ਕਿਉਂਕਿ ਪਰ ਸਾਡਾ ਇਹ ਪਿਛਲੇ ਅੱਠਾਂ ਦਸਾਂ ਸਾਲਾਂ ਦੇ ਵਿੱਚ ਜੋ ਜਜ਼ਬਾਤਾਂ ਨੇ ਸਾਡਿਆਂ ਨੇ ਤੁਹਾਡੇ ਨਾਲ ਸਾਂਝ ਪਾਈ ਆ, ਜੋ ਅਸੀਂ ਮਹਿਸੂਸ ਕੀਤਾ, ਉਹ ਸਾਰੀ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ ਵੀ ਤੁਸੀਂ ਇੰਨੀ ਸੋਹਣੀ ਕੰਟਰੀਆਂ 'ਚ ਬੈਠੇ ਹੋ, ਬੜਾ ਸੋਹਣਾ ਜੀਵਨ ਆ, ਬਹੁਤ ਮਹਾਰਾਜ ਦੀ ਕਿਰਪਾ ਤੁਹਾਡੇ 'ਤੇ। ਤੁਸੀਂ ਕਿਰਪਾ ਕਰਕੇ ਇੱਕ ਹੋਰ ਕੰਮ ਕਰੋ ਵੀ ਜਿਹੜਾ ਕਿਸੇ ਹੋਰ ਦੀ ਬਾਂਹ ਫੜੋ, ਤੁਸੀਂ ਕਿਸੇ ਹੋਰ ਦੇ ਕੰਮ ਆਵੋ। ਸੰਸਥਾਵਾਂ ਨੂੰ ਸਪੋਰਟ ਨਾ ਕਰੋ, ਖੁਦ ਸੰਸਥਾ ਬਣੋ। ਸਾਡੇ ਵੱਡ ਵਡੇਰੇ, ਦਾਦੇ ਪੜਦਾਦੇ ਸਾਰਿਆਂ ਦੇ ਆਪਣੇ ਆਪ 'ਚ ਹੀ ਐਨ ਜੀ ਓ ਸੀ, ਆਪਣੇ ਆਪ 'ਚ ਹੀ ਇੱਕ ਸੰਸਥਾ ਸੀ।
ਤੇ ਪਰ ਅਸੀਂ ਕਿਤੇ ਨਾ ਕਿਤੇ ਕਿਸੇ ਹੋਰ ਦਾ ਸਹਾਰਾ ਲੈਣ ਲੱਗ ਗਏ, ਦਸਵੰਧ ਵੀ ਕਿਸੇ ਹੋਰ ਨੂੰ ਦੇਣ ਲੱਗ ਗਏ ਆਪਣਾ। ਬਸ ਇੰਨੀਆਂ ਕੁ ਬੇਨਤੀਆਂ ਜੀ। ਤੁਸੀਂ ਬੜੇ ਸ਼ਾਰਟ ਜਿਹੇ ਸੁਨੇਹੇ ਤੇ ਸਾਡੇ ਤੇ ਸਾਰੇ ਪਹੁੰਚੇ ਹੋ ਇੱਥੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਮੈਂ ਧੰਨਵਾਦ ਕਰਦਾ ਫਿਰ ਸਾਰੇ ਪ੍ਰਬੰਧਕ ਵੀਰਾਂ ਦਾ, ਸਾਡੇ ਜਸਵਿੰਦਰ ਵੀਰ ਜੀ ਖੜ੍ਹੇ ਨੇ, ਉਹਨਾਂ ਦਾ ਧੰਨਵਾਦ ਕਰਦਾ ਜੀ, ਆਪਣੇ ਲੰਮੇ ਜੱਟਪੁਰੇ ਵਾਲਾ ਭਰਾ ਸਾਡਾ, ਫਿਰ ਧੰਮੇ ਵੀਰੇ ਹੁਣੀ ਸਾਰੇ, ਜਿੰਨੇ ਵੀ ਵੀਰਾਂ ਦਾ ਮੈਂ ਨਾਂ ਲਵਾਂ ਉਨਾ ਹੀ ਘੱਟ ਆ। ਜਿੰਨੇ ਵੀ ਭਰਾ ਭੈਣ ਸਾਡੇ ਇੱਥੇ ਆਏ ਆ, ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।